ਲੱਗਦਾ ਤਾਂ।
ਹਾਂ।
ਇੱਕ ਵਾਰੀ ਮੈਨੂੰ ਭਾਪੇ ਬੂਆ ਕਹਿੰਦੀ ਸੀ, ਤੇਰਾ ਰਿਸ਼ਤਾ ਅਸੀਂ ਉੱਧਰ ਕਰਾ ਦਿੰਦੇ ਆ। ਹਾਂ। ਬੂਆ ਜਿਹੜੀ ਹਰੀਪੁਰੇ ਕਹਿੰਦੀ ਸੀ।
ਹਾਂ।
ਪਾਪਾ ਕਹਿੰਦਾ ਮੈਂ ਨਹੀਂ ਕਰਨਾ ਕਹਿੰਦਾ। ਹਾਂ। ਕਹਿੰਦਾ ਉੱਥੇ ਨਹੀਂ ਕਰਨਾ, ਕਹਿੰਦਾ ਮੇਰੀ ਕੁੜੀ ਪਾਣੀ ਭਰਦੀ ਮਰ ਜੂਗੀ ਕਹਿੰਦਾ ਉੱਥੇ।
ਮੇਰਾ ਕਹਿੰਦਾ ਪਾਣੀ ਭਰਦੇ ਤੇ ਚੱਲ।
ਕਹਿੰਦਾ ਪਾਣੀ ਭਰਦੀ ਮਰ ਜੂਗੀ ਮੇਰੀ ਕੁੜੀ, ਕਹਿੰਦਾ ਮੈਂ ਤਾਂ ਕਹਿੰਦੀ ਸਾਨੂੰ ਨਹੀਂ ਤੁਸੀਂ ਵਿਆਹਿਆ। ਹਾਂ। ਕਹਿੰਦਾ ਤੇਰੇ ਬਾਪ ਨੇ ਵਿਆਹਿਆ ਤਾਂ। ਕਹਿੰਦਾ ਮੈਂ ਨਹੀਂ ਵਿਆਹਣੀ ਕੁੜੀ।
ਪਾਣੀ ਕਿਤੇ ਦੂਰ ਤੇ ਲਿਆਉਣਾ ਪੈਂਦਾ।
ਵੀ ਪਾਣੀ ਫਿਰ ਜਦ ਤੱਕ ਘੜਿਆਂ ਚੱਕ ਕੇ
ਦੂਰ ਤੋਂ ਹੀ ਆਉਂਦੇ ਤੇ ਪਾਣੀ।
ਹਾਂ। ਆਪਾਂ ਭਾਈ ਮਨਾਉਣੇ ਅਸੀਂ 14 ਨੂੰ।
ਹਾਂ, ਅਸੀਂ ਵੀ 14 ਨੂੰ ਮਨਾਉਣੇ ਆ।
ਹਾਂ, ਅੱਧਿਆਂ ਨੇ ਤਕਰੀਬਨ ਅੱਜ ਮਨਾਉਣੇ ਆ।
ਨੂੰ ਪੁੱਛਿਆ ਤਾਂ ਕਹਿੰਦੀ ਸਾਡੇ ਤਾਂ 14 ਨੂੰ ਮਨਾਉਣੇ ਕਹਿੰਦੀ ਉਰੇ।
ਹਾਂ, 14 ਨੂੰ ਕਹਿੰਦੇ ਆ।
ਰੱਜੀ ਕਹਿੰਦੇ ਅੱਜ ਮਨਾ ਲਏ ਹੋਣੇ, ਫਿਰ ਅੱਜ ਮਨਾਉਣੇ ਉਹਨਾਂ ਨੇ।
ਉਹਨਾਂ ਨੇ ਅੱਜ ਮਨਾਉਣੇ ਰੱਜੀ ਦੀਦੀ ਨੇ।
ਪਿੰਡ ਦੇ ਹਿਸਾਬ ਨਾਲ, ਪਿੰਡ ਦੇ ਹਿਸਾਬ ਨਾਲ ਕਹਿੰਦੀ ਅਸੀਂ ਮਨਾ ਲੈਣੇ ਭਾਈ।
ਹਾਂ।
ਖਾਣੇ ਚਾਹੇ ਅੱਜ ਖਾ ਲਓ।
ਇਹ ਵੀ ਗੱਲ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਹੁਣ ਭਾਈ ਤੁਸੀਂ ਪਿਛਲੇ ਬਲੌਗਾਂ 'ਚ ਦੇਖਦੇ ਹੀ ਆ ਹਨਾ, ਸਾਡੀ ਕਬੀਲਦਾਰੀ ਹੈਗੀ ਥੋੜ੍ਹੀ ਜਿਹੀ ਭਾਰੀ ਹੈ। ਤੇ ਪਿਛਲੇ ਬਲੌਗ ਤੁਸੀਂ ਦੇਖੇ ਹੀ ਆ। ਹੁਣ ਭਾਈ ਅਸੀਂ ਸੰਧਾਰਿਆਂ ਸੰਧੂਰਿਆਂ ਪਰ ਹੋਏ ਵੇ ਆ ਹਨਾ, ਸੰਧਾਰੇ ਦੇ ਰਹੇ ਆ ਭੈਣਾਂ ਨੂੰ। ਤੇ ਪਹਿਲਾਂ ਡੱਬੇ ਦਿੱਤੇ ਤੇ ਭਾਈ ਹਰਗੁਣ ਦੇ ਨਾਮ ਦੇ, ਤੇ ਹੁਣ ਸੰਧਾਰਿਆਂ ਦਾ ਚੱਲ ਰਿਹਾ ਕੰਮ। ਦੋ ਭੈਣਾਂ ਨੂੰ ਦੇ ਹੋ ਗਏ ਤੇ ਇੱਕ ਭੈਣ ਰਹਿੰਦੀ ਆ। ਕਬੀਲਦਾਰੀ ਭਾਰੀ, ਮੈਂ ਉਹ ਐਂ ਨਹੀਂ ਕਹਿੰਦਾ ਵੀ ਹਾਂ ਕਿਤੇ ਸਾਨੂੰ ਐਂ ਲੱਗਦਾ ਵੀ ਪਤਾ ਨਹੀਂ ਕਿਤੇ ਕਿੰਨਾ ਕੁ ਉਹ ਹੋ ਗਿਆ ਹਨਾ। ਦੇਖੋ ਬਾਈ, ਭੈਣਾਂ ਦਾ ਪਿਆਰ ਬਹੁਤ ਮੁਸ਼ਕਲ ਨਾਲ ਮਿਲਦਾ ਹਨਾ। ਇਹ ਕਿਸੇ ਕਿਸੇ ਦੇ ਕਰਮਾਂ 'ਚ ਹੁੰਦਾ। ਇਹ ਜਿਨ੍ਹਾਂ ਨੂੰ ਨਹੀਂ ਰੱਬ ਨੇ ਭੈਣ ਦਿੱਤੀ ਵੀ, ਉਹ ਵਿਚਾਰੇ ਦੇਖਦੇ ਆ ਹਨਾ ਵੀ ਯਾਰ ਆਪਣਾ ਰੱਖੜੀਆਂ ਨੂੰ ਵੀ ਜੇ ਕਿਤੇ ਸਾਡੀ ਵੀ ਭੈਣ ਹੁੰਦੀ ਭਾਈ, ਅਸੀਂ ਵੀ ਚਾਅ ਕਰਦੇ, ਅਸੀਂ ਵੀ ਰੱਖੜੀ ਬਣਾਉਂਦੇ ਹਨਾ। ਤੇ ਦੁਨੀਆ 'ਚ ਹਰੇਕ ਬੰਦੇ ਦੀ ਹਰੇਕ ਵਿਸ਼ ਨਹੀਂ ਪੂਰੀ ਹੋ ਸਕਦੀ, ਤੇ ਜੋ ਮਾਲਕ ਨੂੰ ਚਾਹਵੇ ਉਹੀ ਹੁੰਦਾ, ਜੋ ਭਾਵੇ ਕਰਤਾਰ। ਸੋ ਅੱਜ ਹੁਣ ਭਾਈ ਅਸੀਂ ਚੱਲੇ ਆ ਜੀ, ਛੋਟੀ ਭੈਣ ਨੂੰ ਵੀ ਸੰਧਾਰਾ ਦੇ ਆਂਦਾ ਤਾਂ, ਗਬਲੀ ਨੂੰ ਵੀ ਦੇ ਆਂਦਾ ਤਾਂ, ਤੇ ਵੱਡੀ ਭੈਣ ਰਹਿ ਗਈ ਤੀ। ਅੱਜ ਹੁਣ ਚੱਲੇ ਵੱਡੀ ਭੈਣ ਕੋਲ ਨੂੰ। ਮੈਂ ਦੁੱਧ ਤੋਂ ਆਇਆ ਤਾਂ ਜੀ, ਦਸਤਾਰ ਤਾਂ ਉਹੀ ਸਜਾਈ ਹੋਈ ਹੈ ਤੇ ਕੱਪੜੇ ਵੀ ਬਸ ਲੋਅਰ ਬਦਲ ਲਈ ਆਪਾਂ, ਲੋਅਰ ਤੇ ਛਿੱਟੇ ਛੁੱਟੇ ਪੈ ਜਾਂਦੇ ਦੁੱਧ ਵਾਲੇ ਹਨਾ, ਤਾਂ ਕਰਕੇ। ਤੇ ਹੁਣ ਚੱਲੇ ਆ ਜੀ ਭੈਣ ਕੋਲ ਨੂੰ। ਭੈਣ ਨੇ ਵੀ ਭਾਈ ਅੱਗੇ ਜਾਣਾ ਸੰਧਾਰਾ ਦੇਣ ਉਹਨਾਂ ਆਪਣੀ ਨਣਦ ਨੂੰ ਤੇ ਆਪਣੀ ਬੂਆ ਜੀ ਨੂੰ, ਉਹਨਾਂ ਨੇ ਵੀ ਅੱਗੇ ਜਾਣਾ, ਤਾਂ ਕਰਕੇ ਹੁਣ ਥੋੜ੍ਹੀ ਜਿਹੀ ਹੈਗੀ ਸਾਨੂੰ ਕਾਹਲੀ ਤੇ ਜਲਦੀ ਤੋਂ ਜਲਦੀ ਤੁਹਾਨੂੰ ਭੈਣ ਕੋਲ ਲੈ ਕੇ ਚੱਲਦੇ ਆ ਜੀ। ਤੇ ਪਹਿਲਾਂ ਮੈਂ ਤੁਹਾਨੂੰ ਮਿਲਾਉਣਾ ਫੈਮਿਲੀ ਨਾਲ, ਆ ਜਾਓ ਫਿਰ ਮਿਲਦੇ ਆ ਫੈਮਿਲੀ। ਲਓ ਜੀ, ਇੱਧਰ ਸਾਡੀ ਨੂਰ ਨੂੰ ਲੈ।
ਆਕੜ ਗਈ।
ਪੈ ਗਿਆ ਪੰਗਾ ਓਏ। ਦੇਖੋ ਜੀ, ਪਹਿਲਾਂ ਮੈਂ ਨਾ ਬਿਨਾਂ ਕੈਮਰਾ ਔਨ ਕਰੇ ਤੇ ਮੈਂ ਉਦਾਂ ਹੀ ਕਹਿ ਤਾ, ਮੈਂ ਕਿਹਾ ਸਤਿ ਸ੍ਰੀ ਅਕਾਲ ਬੁਲਾਈ, ਇਹਨੇ ਬੁਲਾਤੀ। ਮੈਂ ਕਿਹਾ ਓਹੋ, ਗਲਤੀ ਕਰ ਹੋ ਗਈ, ਕੈਮਰਾ ਨਹੀਂ ਔਨ ਕਰਿਆ। ਹੁਣ ਮੈਂ ਔਨ ਕਰਿਆ, ਹੁਣ ਬੁਲਾਉਂਦੀ ਨਹੀਂ। ਨੂਰੇ, ਓ ਨੂਰੇ ਪੁੱਤ, ਬੁਲਾ ਦੇ ਸਤਿ ਸ੍ਰੀ ਅਕਾਲ।
ਬੁਲਾ, ਉੱਪਰ ਨੂੰ ਹੋ ਜਾ।
ਬੁਲਾ ਦੇ ਮੇਰਾ ਪੁੱਤ, ਨਹੀਂ ਬੁਲਾਈ। ਓਏ।
ਇੱਕ ਵਾਰ ਬੁਲਾ ਦੇ ਪੁੱਤ।
ਇੱਧਰ ਦੇਖ ਪੁੱਤ, ਸਤਿ ਸ੍ਰੀ ਅਕਾਲ। ਫਿਰ ਮੈਂ ਉਹ ਚਾਕਲੇਟ ਦਊਂਗਾ।
ਬੁਲਾ ਦੇ ਸੱਚੀ।
ਨਾ ਬਾਈ, ਹੁਣ ਨਹੀਂ ਬੁਲਾਉਣੀ।
ਕੁਰਕੁਰੇ ਲੈਣੇ?
ਲੈਣੇ? ਲੈਣੇ ਕੁਰਕੁਰੇ? ਹੁਣ ਨਹੀਂ ਬੁਲਾਉਣੀ। ਹਾਂ, ਮਿਲੋ ਜੀ ਇੱਧਰ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਈ ਹੁਣ ਰੋਜ਼ ਸਾਡੇ ਆਹੀ ਇੱਕਣੇ ਹੀ ਬਲੌਗ ਸ਼ੁਰੂ ਹੁੰਦਾ ਰੋਜ਼ ਸਾਡਾ। ਹੈਂ, ਰੋਜ਼ ਕਿਤੇ ਨਾ ਕਿਤੇ ਨੂੰ ਤਿਆਰੀ ਰਹਿੰਦੀ ਸਾਡੀ ਜਾਣ ਦੀ। ਪਰ ਅਸੀਂ ਕੰਮਕਾਰ ਆਪਣਾ ਨਿਬੇੜ ਕੇ ਸਾਰਾ, ਦੇਖੋ ਹੁਣ ਮੰਮੀ ਉਹਨਾਂ ਨੇ ਘਰ ਦਾ ਕੰਮ ਨਿਬੇੜ ਲਿਆ ਭਾਈ ਸਾਰਾ ਆਪਣਾ, ਜੋ ਇਹਨਾਂ ਦੀ ਡਿਊਟੀ ਤੀ, ਮੈਂ ਆਪਣਾ ਦੁੱਧ ਵਾਲੀ ਡਿਊਟੀ ਕਰਿਆ ਆ। ਠੀਕ ਆ ਜੀ, ਆਪਾਂ ਪਹਿਲਾਂ ਆਪਣੇ ਕੰਮ ਨੂੰ ਪਹਿਲ ਦਈਦੀ ਆ, ਉਸ ਤੋਂ ਬਾਅਦ ਫੇਰ ਭਾਈ ਰਿਸ਼ਤੇਦਾਰਾਂ ਦੇ ਜਾਈਦਾ।
ਹਾਂ, ਪਹਿਲਾਂ ਆਪਣਾ ਕੰਮ ਨਿਬੇੜੀਦਾ।
ਪਹਿਲਾਂ ਆਪਣਾ ਕੰਮ ਨਿਬੇੜੀਦਾ।
ਕਹਿੰਦੇ ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ।
ਹਾਂ, ਸਹੀ।
ਅਸੀਂ ਰੋਟੀ ਵੀ ਖਾ ਲਈ।
ਹਾਂ, ਨਾਲੇ ਰੋਟੀ ਤਾਂ ਫਿਰ ਤਾਂ ਹੀ ਖਾਊਂਗੇ ਜੇ ਕੰਮਕਾਰ ਕਰੂੰਗੇ।
ਹਾਂ, ਉਹ ਤਾਂ ਹੈ। ਨਹੀਂ, ਪੇਟ ਪੂਜਾ ਵੀ ਕਰ ਲਈ, ਕੰਮ ਵੀ ਨਿਬੇੜ ਲਿਆ, ਰੋਟੀ ਖਾ ਕੇ ਕੰਮ ਨਿਬੇੜ ਲਿਆ।
ਹਾਂ, ਇਹ
ਕਹਿੰਦੇ ਰੋਟੀ ਜ਼ਰੂਰੀ ਆ।
ਬਿਲਕੁਲ, ਬਿਲਕੁਲ। ਇਹ ਤਾਂ ਹੈ ਜੀ।
ਫਿਰ
ਫਿਰ ਆਪਣਾ ਇਹਨਾਂ ਕੰਮ ਨਿਬੇੜ ਲਿਆ ਭਾਈ।
ਹਾਂ।
ਹੁਣ ਚਲੋ ਚੱਲੀਏ।
ਹੁਣ ਚਲੋ ਭਾਈ ਚੱਲੀਏ।
ਦੇਰ ਹੁੰਦੀ ਆ, ਫਿਰ ਉਹਨਾਂ ਨੇ ਵੀ ਜਾਣਾ।
ਤੇ ਭੈਣ ਉਹਨਾਂ ਨੇ ਵੀ ਜਾਣਾ ਅੱਗੇ। ਮਿਲਦੇ ਆ ਜਾ ਕੇ ਬੜੀ ਭੈਣ ਨੂੰ। ਸਮਾਨ ਤਾਂ ਲਿਆਓ, ਸੰਧਾਰੇ ਵਾਲਾ ਕਿੱਥੇ ਆ?
ਮੈਨੂੰ ਲੱਗਦਾ ਮੰਮੀ
ਦੋਨੋਂ।
ਸਮਾਨ ਭਾਈ ਮੈਂ ਤਕਰੀਬਨ ਲੈ ਲਿਆ ਤਾਂ ਜੀ ਕੱਲ੍ਹ, ਕੱਲ੍ਹ ਲਿਆਇਆ ਤਾਂ ਮੈਂ, ਜਦੋਂ ਦੂਜੀ ਭੈਣ ਵਾਸਤੇ ਲੈ ਕੇ ਆਇਆ ਤਾਂ ਨਾ ਸੰਧਾਰੇ ਦਾ ਸਮਾਨ, ਉਦੋਂ ਹੀ ਲਿਆਇਆ ਤਾਂ ਮੰਮੀ।
ਹੇਠਾਂ ਉਤਰ ਪੁੱਤ।
ਮੰਮੀ, ਕੇਲੇ ਮੈਂ ਥੋੜ੍ਹੇ ਤਾਂ ਹੀ ਨਰਮ ਕੱਚੇ ਲਿਆਇਆ ਤਾਂ ਥੋੜ੍ਹੇ ਜਿਹੇ।
ਠੀਕ ਹੈ ਸਮਾਂ ਹੁਣ ਹੋ ਗਏ ਹੋਣੇ।
ਹਾਂ, ਹੁਣ ਪੱਕ ਗਏ ਹੋਣੇ ਇਹ।
ਡੱਬਾ ਵੀ ਲਿਆਂਦਾ ਹੈ ਨਾ?
ਡੱਬਾ ਵੀ ਲਿਆਂਦਾ ਤਾਂ।
ਡੱਬੇ 'ਚ ਕਿਆ ਲਿਆਂਦਾ?
ਡੱਬੇ 'ਚ ਇਹ ਭਾਈ ਰਵੀ ਦੀ ਫੇਵਰੇਟ ਚੀਜ਼ ਆ ਇਹ।
ਪਤੀਸੇ ਨਾ, ਦੂਈ ਬਰਫੀ।
ਰਵੀ ਕਹਿੰਦਾ ਬੇਸਣ ਦੀ ਬਰਫੀ, ਰਵੀ ਕਹਿੰਦਾ ਭਾਈ ਬੇਸਣ ਦੀ ਬਰਫੀ।
ਬੇਸਣ ਦੀ ਬਰਫੀ।
ਪਸੰਦ ਹੈ।
ਅਸੀਂ ਭਾਈ ਹਰੇਕ ਦੀ, ਉਹ ਡੱਬਾ ਮੁੱਚ ਜਾਣਾ, ਅਸੀਂ ਹਰੇਕ ਦੀ ਡਿਮਾਂਡ ਪੂਰੀ ਕਰੀਦੀ ਆ।
ਹੋਰ।
ਹੈਂ,
ਬੇਸਣ ਦੀ ਇਹ ਚੀਜ਼
ਸਾਡੀ ਗੁਰਲੀਨ ਨੂੰ ਹੈਗੇ ਰਸਗੁੱਲੇ ਪਸੰਦ, ਉਹਨੂੰ ਰਸਗੁੱਲੇ ਲੈ ਗਏ, ਤੇ ਰੱਜੀ ਦੀਦੀ ਨੂੰ ਭਾਈ ਪਤੀਸਾ ਪਸੰਦ ਆ ਤੇ ਇੱਕ ਰਲਮੀ ਮਿਲਮੀ ਦਾ ਡੱਬਾ, ਉਹਨੂੰ ਭਾਈ ਉਹ ਦੇਤਾ। ਤੇ ਇਧਰੋਂ ਆਰਡਰ ਆਇਆ ਤਾਂ ਵੀ ਭਾਈ ਬੇਸਣ ਦੀ ਬਰਫੀ ਲਿਆਇਓ।
ਹੋਰ।
ਤੇ ਇੱਧਰ ਵਾਸਤੇ ਨੂਰੂ, ਚੁੱਪ ਪੁੱਤ, ਇੱਧਰ ਜੋਗਾ ਭਾਈ ਆਪਾਂ ਨੇ ਕਰ ਲਿਆ, ਲੈ ਲਿਆ ਬੇਸਣ। ਤੇ ਬਾਕੀ ਸਮਾਨ ਹੁਣ ਖਿੱਲਾਂ ਖਿਲੌਣੇ ਹੋ ਗਏ, ਅਖਰੋਟ ਹੋ ਗਏ,
ਤੇ ਫਲ ਫਰੂਟ ਹੋ ਗਏ।
ਸੇਬ ਤੇ ਕੇਲੇ। ਠੀਕ ਆ ਜੀ। ਆਹ ਲਿਫਾਫਾ ਫਟ ਗਿਆ ਮੰਮੀ।
ਫਟ ਗਿਆ?
ਹਾਂ।
ਕੋਈ ਨਾ, ਦੂਆ।
ਚੱਲ ਕੋਈ ਨਹੀਂ, ਸਰੇ ਜਾਣਾ ਵੈਸੇ।
ਗੱਡੀ 'ਚ ਰੱਖਣਾ ਵੈਸੇ ਤਾਂ, ਉੱਤਰਨਾ ਤਾਂ ਘਰੇ।
ਆਹੋ, ਵੈਸੇ ਤਾਂ ਉੱਥੇ ਹੀ ਜਾ।
ਲੈ ਆ ਲਿਫਾਫਾ ਲੈ ਆ।
ਇੱਕ ਬੜਾ ਲਿਫਾਫਾ ਲੈ। ਤੈਨੂੰ ਹਾਸੀ ਆਈ ਜਾਂਦੀ ਮੱਟੂ ਜੇ।
ਲੈ।
ਆਹ ਸਮਾਨ ਹੋ ਗਿਆ।
ਪੇਠਾ ਮੈਨੂੰ ਰੱਜੀ ਦੀਦੀ ਵਾਰ ਨੂੰ ਨਹੀਂ ਉੱਥੇ ਦਿਖਿਆ, ਨਹੀਂ ਤਾਂ ਲਿਆਣਾ ਤਾ।
ਚੱਲ ਕੋਈ ਨਾ। ਉਹ ਖਿਲੌਣੇ ਆ। ਖਿਲੌਣੇ ਦੇ ਲੇਕਿਨ ਸੋਹਣੇ ਬਣਾ ਦਿੰਦੇ ਆ।
ਲੈ ਹੋਰ।
ਰੰਗ ਬਰੰਗੇ, ਨਿਆਣਾ ਖੁਸ਼ ਹੋ ਕੇ ਖਾਂਦਾ।
ਹਾਂ, ਅੱਗੇ ਬਹੁਤ ਚਾਅ ਹੁੰਦਾ ਤਾ ਮੰਮੀ, ਅੱਗੇ ਬਹੁਤ
ਮੈਂ ਆਹ ਰੰਗ ਲੈਣਾ, ਮੈਂ ਘੋੜਾ ਲੈਣਾ, ਮੈਂ ਹਾਥੀ ਲੈਣਾ, ਮੈਂ
ਆਹੋ, ਇਹਦੇ 'ਚ, ਹਾਂ, ਇਹਦੇ 'ਚ ਨਾ ਅਲੱਗ-ਅਲੱਗ ਉਹ ਬਣਾਈਆਂ ਵੀਆਂ।
ਦਾਦਾ ਵੀ ਲੈ ਕੇ ਆਂਦੇ। ਕੁਛ ਬਣਾਇਆ ਵਾ, ਕਿਤੇ ਕੁਛ ਬਣਾਇਆ ਵਾ ਇਹ 'ਚ।
ਹਾਂ, ਅੱਗੇ ਜ਼ਿਆਦਾ ਡਿਜ਼ਾਈਨ ਹੁੰਦੇ ਤੇ ਮੰਮੀ, ਹੁਣ ਤਾਂ ਹਜੇ ਮੈਂ ਕਹਿੰਦਾ ਦੂਏ ਥੋੜੇ ਜਿਹੇ ਘੱਟੇ ਆ।
ਨਹੀਂ, ਹੁਣ ਫਿਰ ਹੁਣ ਹੈ, ਹੋਣੇ ਵੀ ਹੈ ਬਿੰਦੇ, ਹਾਂ, ਦੂਏ ਜ਼ਿਆਦਾ।
ਅੱਗੇ ਘੋੜੇ ਹਾਥੀ ਜੇ ਬਣਾਏ ਵੇ ਹੁੰਦੇ ਤੇ।
ਆ ਬਣਾਏ ਵੇ ਆ ਦੇਖ।
ਹਾਂ।
ਪਰ ਹੁਣ ਗੌਰ ਨਹੀਂ ਨਾ ਕਰਦੇ ਘੋੜੇ ਹਾਥੀ ਦਾ, ਅੱਗੇ ਤਾਂ ਕਹਿਣਾ, ਆਹ ਕਿਆ ਏ, ਮੈਨੂੰ ਤਾਂ ਆਹ ਚਾਹੀਦਾ। ਹਾਂ। ਮੈਨੂੰ ਤਾਂ ਆਹ ਚਾਹੀਦਾ, ਮੈਂ ਤਾਂ ਆਹ ਲੈਣਾ ਏ।
ਸਹੀ ਗੱਲ ਆ।
ਨਿਆਣੇ ਖਾਂਦੇ ਵੀ ਨਹੀਂ, ਪਹਿਲਾਂ ਨਿਆਣੇ ਖਾਂਦੇ ਵੀ ਜ਼ਿਆਦਾ ਹੁੰਦੇ।
ਪਹਿਲਾਂ ਖਾਂਦੇ ਬਹੁਤ ਤੇ।
ਬੂਈ ਕੋਲ।
ਨੂਰੂ ਪੁੱਤ, ਬੂਈ ਕੋਲ ਜਾ ਕੇ ਖਾਉਂਗੇ।
ਬੂਈ ਕੋਲ ਖਾ ਲਈ।
ਲੈ ਮੇਰਾ ਪੁੱਤ ਇੱਧਰ ਵਿੱਚ ਪਾਊਗਾ।
ਤੇ ਉਧਰ ਸਾਡੇ ਪਾਪਾ ਜੀ ਦੀ ਲੱਗੀ ਹੋਈ ਆ ਜੀ ਡਿਊਟੀ। ਪਾਪਾ ਜੀ, ਬੁਲਾਓ ਫਤਿਹ।
ਸਤਿ ਸ੍ਰੀ ਅਕਾਲ ਜੀ।
ਓ ਲੱਡੂ।
ਡਿਊਟੀ ਲੱਗੀ ਹੋਈ।
ਡਿਊਟੀ ਸਾਂਭੀ ਵੀ ਪਾਪਾ ਜੀ ਨੇ ਭਾਈ, ਹੁਣ ਅਸੀਂ ਲੱਡੂ ਨੂੰ ਵੀ ਲੈ ਜਾਣਾ ਨਾਲ। ਲੈ।
ਮੈਂ ਚੁੰਨੀ ਲੈ ਲਈ।
ਹਾਂ।
ਚੁੰਨੀ ਲੈ ਲਈ ਮੈਂ। ਮੈਂ ਕਰਤਾ ਬਾਏ। ਤੇ ਗੱਡੀ ਕਹਿੰਦੇ ਦੇਖੇ ਵੀ ਗੱਡੀ ਕਹਿੰਦੇ, ਫੇਰ ਕਹਿੰਦੇ ਚੱਕ ਲੈ, ਮੈਨੂੰ ਦਮ ਦੇ ਕੇ ਹੁਣ ਚੱਲੇ।
ਵੀ ਚੱਲੀਏ, ਜਲਦੀ ਕਰ।
ਇੰਨਾ ਪਤਾ ਵੀ ਹੁਣ ਤਿਆਰ ਹੋ ਗਏ ਵੀ ਜਾਣਾ।
ਹਾਂ।
ਸਾਰੇ ਨੂੰ ਪਤਾ ਏ ਵੀ ਹੁਣ ਕਿੱਕਣਾ ਵੀ ਕੱਪੜੇ ਕਿਹੜੇ ਪਾਏ ਵੇ, ਨਵੇਂ ਪਾਏ ਵੇ, ਪੁਰਾਣੇ ਪਾਏ ਵੇ।
ਹਾਂ।
ਸਭ ਜਾਣਦਾ ਏ।
ਹੋਰ, ਹੋਰ।
ਦਾਦੂ ਵਾਂਗੂ।
ਪੂਰਾ, ਪੂਰਾ ਚੰਟ ਆ।
ਮੈਂ ਚੱਲੀ, ਬਾਏ ਬਾਏ ਬਾਏ।
ਦੇਖ ਕਿੱਦਾਂ ਝਾਕਦਾ।
ਜਾਣਾ ਪੁੱਤ, ਜਾਣਾ ਤੇ?
ਇਹ ਕੱਲ ਨਾਲ ਹੀ ਗਿਆ ਵਾ ਸੀਗਾ।
ਹੈਂ?
ਇਹ ਮੰਮੀ ਨਾਲ ਹੀ ਗਿਆ।
ਹਾਂ, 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 ਕੱਲ ਤਾਂ ਨਾਲੇ ਤਾਂ।
ਆਹੋ, ਚਾਈ ਘਰੇ ਸੀ।
ਹਾਂ। ਚਲੋ ਫੇਰ ਭਾਈ ਮਾਰੋ ਛਾਲਾਂ।
ਚਲੋ, ਚਲੋ।
ਮਿਲਦੇ ਆ ਜੀ ਤੁਹਾਨੂੰ ਅੱਗੇ ਭੈਣ ਕੋਲ ਜਾ ਕੇ। ਹੁਣ ਪਾਈਏ ਜੀ ਚਾਲੇ। ਚਾਬੀ ਗੱਡੀ ਦੀ ਕਿੱਥੇ ਆ? ਲਓ ਜੀ ਭਾਈ, ਭੈਣਾਂ ਦੇ ਘਰਾਂ ਹੋ ਗਈ ਐਂਟਰੀ। ਉਹ ਫੜਾਈਏ ਜੀ ਸੰਧਾਰਾ। ਰਿਸ਼ਤੇਦਾਰ ਆਏ ਹੋਏ ਲੱਗਦੇ ਆ ਘਰਾਂ ਕੋਈ। ਉਹ ਆ ਜਾਓ ਭਾਈ, ਕਿੱਧਰ ਰਹਿ ਗਏ ਆ ਜੀ? ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਆ ਦੀਦੀ? ਲੈ ਭਾਈ, ਤੂੰ ਪਹਿਲਾਂ ਦੇਖੀ ਆ ਡਸੀ ਟੁੱਟ ਗਈ ਦੀ, ਮੈਂ ਤਾਂ ਦੂਜੀ ਤਰ੍ਹਾਂ ਫੜਿਆ ਹੋਇਆ।
ਉਹ ਕਾਬੂ ਕਰ ਲੈ ਪਹਿਲੇ। ਸਤਿ ਸ੍ਰੀ ਅਕਾਲ। ਬੂਈ ਕਿੱਥੇ? ਬੂਈ, ਬੂਈ ਕਿੱਥੇ?
ਹਾਂ, ਮਾਮਾ ਮਾਮੀ ਆਏ।
ਅੱਛਾ, ਮਾਮੇ ਹੋਰੀਂ ਆਏ ਵੀ ਆ। ਠੀਕ ਆ, ਠੀਕ ਆ।
ਉਹ ਤਾਂ ਅਸੀਂ ਜਣੇ ਜੀ ਕਾਹਨੂੰ ਰੱਖਣਾ, ਜਾਨੂੰ ਕਰਦਾ ਉਹ ਖਾਓ।
ਹਾਂ, ਹੋਰ ਕਿਆ,
ਚੰਗਾ ਫਿਰ, ਚੰਗਾ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਮੂਲੀਆਂ ਵਾਲੇ ਦੋ ਦੋ। ਮੂਲੀਆਂ ਵਾਲੇ ਦੋ ਦੋ।
ਦੋ ਦੋ ਖਾ ਕੇ ਆਏ ਅਸੀਂ।
ਲਓ ਜੀ, ਆਹ ਡੰਗਰ ਰੱਖੇ ਹੋਏ ਆ ਭਾਈ ਭੈਣ ਉਹਨਾਂ ਨੇ। ਆਪਣੇ ਘਰ ਦਾ ਵਧੀਆ ਸਿਸਟਮ ਚੱਲੀ ਜਾਂਦਾ। ਆਹ ਗਾਂ ਸੂਈ ਹੋਈ ਹੈ। ਇੰਨੇ ਕੁ ਡੰਗਰ ਚਲੋ ਬਹੁਤ ਆ ਭਾਈ ਘਰਾਂ ਸਾਂਭਣ ਵਾਸਤੇ ਨਾ, ਜਿੱਦਾਂ ਹੁਣ ਇਹਨਾਂ ਨੇ ਆਪ ਸਾਂਭਣੇ ਆ। ਚਲੋ ਪਹਿਲਾਂ ਮੱਝਾਂ ਜ਼ਿਆਦਾ ਤੀਆਂ ਤੇ ਹੁਣ ਗਾਇਆਂ ਹੋ ਗਈਆਂ ਦੋ ਤਿੰਨ। ਪਹਿਲਾਂ ਮੱਝਾਂ ਇਹਨਾਂ ਕੋਲ ਮੈਨੂੰ ਲੱਗਦਾ ਚਾਰ ਪੰਜ ਸੀਗੀਆਂ। ਤੇ ਚਲੋ ਵਧੀਆ ਘਰ ਦਾ ਚੱਲੀ ਜਾਂਦਾ, ਇੱਕ ਅੱਧੇ ਡੰਗਰ ਦਾ ਘਰਾਂ ਰੱਖ ਹੋ ਜਾਂਦਾ, ਬਾਕੀ ਕੁਛ ਬਾਨਾਂ ਇਹਨਾਂ ਦੀਆਂ ਮੈਨੂੰ ਲੱਗਦਾ ਘਰ ਤੋਂ ਹੀ ਲੈ ਜਾਂਦੀਆਂ ਦੁੱਧ ਆ ਕੇ। ਆਹ ਲਸਣ ਲਾਇਆ ਹੋਣਾ, ਲਸਣ ਦੀਆਂ ਉਹ ਕਿਆ ਕਹਿੰਦੇ ਹੁੰਦੇ, ਡੰਡੀਆਂ ਤੋੜ ਕੇ ਸਿੱਟੀਆਂ ਹੋਈਆਂ। ਇਹ ਇਹਨਾਂ ਨੇ ਖਾਣੀਆਂ ਤਾਂ ਹੈ ਨਹੀਂ ਵੈਸੇ ਮੈਨੂੰ ਲੱਗਦਾ, ਇਹ ਤਾਂ ਚੱਕਣੀਆਂ ਹੀ ਪੈਣੀਆਂ। ਲਓ ਭਾਈ, ਦੀਦੀ ਵੀ ਸਾਡੀ ਹੋ ਗਈ ਰੈਡੀ। ਦੀਦੀ ਨੇ ਵੀ ਜਾਣਾ ਆਪਣੀ ਨਣਦ ਕੋਲ, ਹੈ ਦੀਦੀ?
ਹੋਰ ਸੰਧਾਰਾ ਲੈ ਕੇ।
ਹਾਂ, ਫੇਰ ਬੂਜੀ ਕੋਲ ਵੀ ਜਾਣਾ?
ਹਾਂ।
ਅੱਛਾ, ਬੂਜੀ ਕੋਲ ਵੀ ਘੁੰਮ ਕੇ ਆਣਾ ਹੈ।
ਹਾਂ।
ਠੀਕ ਹੈ। ਵੀ ਅੱਜ ਪ੍ਰਾਹੁਣਾ ਦਾ।
ਸਾਨੂੰ ਆਇਆ ਤਾਂ ਇਹ ਮਾਮੇ ਨੇ ਕੱਲ੍ਹ ਨੂੰ ਆਉਂਗੇ, ਉਹ ਵੀ ਇੱਥੇ ਆ ਗਏ।
ਉਹ ਵੀ ਉਹ ਚੱਕਰ ਆਏ ਆ ਨਹੀਂ ਅੱਜ ਕਈ ਅੱਧਿਆਂ ਨੇ ਅੱਜ ਮਨਾਉਣੇ, ਅੱਧਿਆਂ ਨੇ ਕੱਲ੍ਹ ਨੂੰ ਮਨਾਉਣੇ। ਹਾਂ, ਆਹ ਚੱਕਰ।
ਮਤਲਬ ਬੂਆ ਨੂੰ ਦੇਵਾਂਗੇ ਰੋਪੜ ਨਾਲੇ।
ਹਾਂਜੀ, ਹਾਂ, ਹਾਂ, ਹਾਂ।
ਆ ਫੜੀ ਨੂੰ।
ਨਾ, ਨਾ।
ਅੱਧੇ ਕੱਲ੍ਹ ਨੂੰ ਕਹੀ ਜਾਂਦੇ ਆ।
ਹੈਂ?
ਮੈਂ ਕਿਹਾ ਅੱਧੇ ਅੱਜ ਕਹੀ ਜਾਂਦੇ ਸੰਧਾਰਾ ਕੱਲ੍ਹ, ਅੱਧੇ ਕੱਲ੍ਹ ਨੂੰ ਕਹੀ ਜਾਂਦੇ ਆ। ਕੱਲ੍ਹ ਨੂੰ ਚੱਕਰ ਏ।
ਹਾਂ, ਅੱਜ ਹੋ ਗਈ ਤਰੀਕ ਕਿੰਨੀ?
13 ਹੋ ਗਈ।
13। ਅੱਧਿਆਂ ਨੇ 14 ਨੂੰ ਮਨਾਉਣੇ।
ਹਾਂ ਜੀ, 14।
ਆਪਾਂ ਭਾਈ ਮਨਾਉਣੇ ਅਸੀਂ 14 ਨੂੰ।
ਹਾਂ, ਅਸੀਂ ਵੀ 14 ਨੂੰ ਮਨਾਉਣੇ ਆ।
ਹਾਂ, ਅੱਧਿਆਂ ਨੇ ਤਕਰੀਬਨ ਅੱਜ ਮਨਾਉਣੇ ਆ।
ਆਂਟੀ ਨੂੰ ਪੁੱਛਿਆ ਤਾਂ, ਕਹਿੰਦੀ ਸਾਡੇ ਤਾਂ 14 ਨੂੰ ਮਨਾਉਣੇ ਕਹਿੰਦੀ।
ਹਾਂ, 14 ਨੂੰ ਕਹਿੰਦੇ ਆ।
ਰੱਜੀ ਨੇ ਅੱਜ ਮਨਾ ਲਏ ਹੋਣੇ, ਫਿਰ ਅੱਜ ਮਨਾਉਣੇ ਉਹਨਾਂ ਦੇ।
ਉਹਨਾਂ ਨੇ ਅੱਜ ਮਨਾਉਣੇ ਰੱਜੀ ਦੀਦੀ ਨੇ।
ਪਿੰਡ ਦੇ ਹਿਸਾਬ ਨਾਲ, ਪਿੰਡ ਦੇ ਹਿਸਾਬ ਨਾਲ ਕਹਿੰਦੀ ਅਸੀਂ ਮਨਾ ਲੈਣੇ ਭਾਈ।
ਹਾਂ। ਖਾਣੀ ਆ, ਚਾਹੇ ਅੱਜ ਖਾ ਲਓ, ਚਾਹੇ ਕੱਲ੍ਹ।
ਇਹ ਵੀ ਗੱਲ।
ਦੀਵਾਲੀ ਨੂੰ ਵੀ ਇੱਕ ਨਹੀਂ ਗਾਹ ਪੈਣਾ ਏ।
ਦੀਵਾਲੀ ਦਾ ਵੀ ਪੈਂਦਾ ਸਾਲਾ ਰੌਲਾ ਜਿਹਾ ਇਹਦਾ ਜੀ।
ਵਧੀਆ, ਦੋ ਦਿਨ ਮਨਾ ਹੋ ਜੂਗੀ।
ਦੀਵਾਲੀ ਦਾ ਵੀ ਰੌਲਾ ਜਿਹਾ ਪੈਂਦਾ, ਅੱਧੇ ਕਹੀ ਜਾਂਦੇ ਆ 22, 21 ਦੀ ਆ, ਅੱਧੇ ਕਹਿੰਦੇ।
ਹਾਂ, ਦੀਵਾਲੀ ਤਾਂ ਫਿਰ ਆਏਂ ਆ ਵੀ ਚੱਲ ਇੱਕੋ ਦਿਨ ਮਨਾ ਹੋਣੀ ਸਭ ਦੀ।
ਹਾਂ।
ਉਹ ਤਾਂ ਪਤਾ ਲੱਗੇ ਜਾਣਾ ਦੀਵਾਲੀ ਦਾ।
ਨਹੀਂ, ਦੀਵਾਲੀ ਦੀ ਪਿਛਲੇ ਸਾਲ ਹੋ ਗਿਆ ਤਾਂ ਆਹੀ ਪੰਗਾ।
ਚੱਕਰਾਂ ਦਾ ਹੋ ਜਾਂਦਾ। ਹਾਂ।
ਪਿਛਲੇ ਸਾਲ ਅੱਧਿਆਂ ਨੇ ਇੱਕ ਦਿਨ ਪਹਿਲਾਂ ਮਨਾ ਲਈ, ਅੱਧਿਆਂ ਨੇ ਇੱਕ ਦਿਨ ਬਾਅਦ।
ਦੱਸ।
ਮੈਂ ਤਾਂ ਕਿਹਾ ਤਾ, ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਦੋਹੇ ਦਿਨ ਮਨਾ ਲਓ, ਕਚੌਰੀਆਂ ਖਾ ਲੂਗੇ। ਠੀਕ ਨੀ?
ਫਿਰ ਉਹ ਵੀ ਪਕਾਉਂਦੇ ਆ ਦੀਵਾਲੀ ਨੂੰ ਵੀ।
ਸਾਡੇ ਝੱਕਰਿਆਂ ਨੂੰ ਯਾਰ ਦੀਵਾਲੀ ਨੂੰ ਪਕਾਉਂਦੇ ਜੀ ਦੋਹੇ ਦਿਨ।
ਹਾਂ, ਪਰ ਪਕਾਉਂਦੇ।
ਤੁਹਾਡੇ ਜੀ?
ਸਾਡੇ ਦੀਵਾਲੀ ਨੂੰ ਨਹੀਂ, ਸਾਡੇ ਤਾਂ ਬਸ ਮਠਿਆਈ।
ਅਸੀਂ ਦੀਵਾਲੀ ਨੂੰ ਪਕੌੜੇ ਪਕੂੜੇ ਬਣਾ ਲੈਂਦੇ।
ਅੱਛਾ ਜੀ।
ਪਕੌੜੇ ਪਕੂੜੇ ਬਣਾ ਕੇ ਖਾ ਲਓ, ਅਸੀਂ ਨੂੰ ਖਾ ਖੂ ਲੈਂਦੇ।
ਖਾ ਲੈਂਦੇ ਆ ਬਣਾ ਕੇ।
ਹਾਂ, ਹਾਂ।
11, 12 ਵਜੇ ਤੱਕ ਖਾ ਲੈਣੇ ਪਕੌੜੇ ਪਕੂੜੇ ਬਣਾ ਕੇ, ਪਰ ਰਾਤ ਨੂੰ ਨਹੀਂ ਬਣਾਉਣੇ। ਰਾਤ ਨੂੰ ਤਾਂ ਮਠਿਆਈ ਮਠੂਈ ਲਿਆਣੀ, ਬਸ ਆਹ ਸੁੱਕ ਲਿਆਣਾ।
ਅੱਛਾ, ਦਿਨ ਚ ਖਾ ਲੈਣੇ ਮਤਲਬ?
ਦਿਨ ਵਿੱਚ ਖਾ ਲੈਣੇ ਬਣਾ ਕੇ।
ਅੱਛਾ, ਅੱਛਾ।
ਦਿਨ ਵਿੱਚ ਖਾ ਲੈਣੇ, ਰਾਤ ਨੂੰ ਯਾਨੀ ਕਿ ਆਏਂ ਵੀ ਮੱਥਾ ਟੇਕਣਾ।
ਸਾਡੇ ਤਾਂ ਕਹੂੰਗੇ ਮਠਿਆਈ ਬਾਅਦ ਚ ਰੱਖਣੀ ਆ, ਪਹਿਲਾਂ ਕਚੌਰੀਆਂ ਰੱਖੋ।
ਉਹ ਸ਼ੁਰੂ ਤੋਂ ਹੀ ਹੁਣ ਉਦਾਂ ਹੀ ਹਿਲੇ ਵੇ ਆ ਜੀ।
ਮਠਿਆਈ ਨੇ ਖਾਣੀ ਨਹੀਂ ਮਠਿਆਈ ਬਾਅਦ ਚ ਜਿਹਨੇ ਜੀ ਕਰਿਆ ਡੱਬੇ ਵਿੱਚ ਆਹ ਲੈਣਾ ਮਾਹ ਲੈਣਾ ਆਹ ਲੈਣਾ।
ਹਾਂ।
ਕਚੌਰੀਆਂ ਔਰ ਪਕੌੜੇ ਬਸ ਜਿਹੜੇ ਚਾਹੀਦੇ ਮੱਥਾ ਟੇਕੇ ਬਾਅਦ ਲਿਆਓ ਭਾਈ ਦੋ।
ਹਰੇਕ ਦਾ
ਫਿਰ ਮੈਂ ਮੰਗਾ ਕੇ ਖਾ ਲੈਂਦੇ ਨੇ ਖਾਣੇ ਪਕੌੜੇ ਪਕੌੜੇ, ਮਠਿਆਈ ਦਾ ਮੱਥਾ ਟੇਕਣਾ ਬਸ।
ਅੱਛਾ, ਸਾਰਾ ਸ਼ਾਮ ਨੂੰ ਟੇਕ ਸਭ ਅਸੀਂ ਤਾਂ ਸਾਡੇ ਸ਼ਾਮ ਨੂੰ ਟੇਕਦੇ।
ਹਾਂ, ਫਰੂਟ ਸੇਬ ਕੇਲੇ ਮਠਿਆਈ।
ਨਹੀਂ ਨਹੀਂ, ਚਲੋ ਇਹ ਵੀ ਚੀਜ਼ਾਂ ਜ਼ਰੂਰੀ ਐ।
ਹਾਂ, ਹੋਰ।
ਉਹ ਕਿਤੇ ਬਹਾਨੇ ਬਾਅਦ ਸਾਲ ਆਉਂਦਾ ਨਾ, ਸੌਰੀ, ਸਾਲ ਬਾਅਦ ਤਿਉਹਾਰ ਆਉਂਦਾ।
ਬਾਅਦ ਹੁੰਦਾ, ਹੋਰ ਕਿਆ, ਬਹਾਨੇ ਨਾਲ ਚੀਜ਼ ਬਣ ਜਾਂਦੀ ਹੈ।
ਹਾਂ, ਹੋਰ ਕਿਆ, ਚਾਅ ਹੁੰਦਾ ਭਾਈ ਵੀ ਦੀਵਾਲੀ ਆ ਗਈ। ਠੀਕ ਹੈ।
ਨਹੀਂ, ਉਹ ਬਣਾਉਣੀ ਹੋਵੇ ਤਾਂ ਇੱਕ ਅੱਧੀ ਵਾਰ ਕਚੌਰੀਆਂ ਬਣ ਜਾਂਦੀਆਂ, ਪਕੌੜੇ ਨਹੀਂ ਬਣਦੇ ਹੈ ਵੀ ਚਲ ਕਚੌਰੀਆਂ ਬਣਾ ਲਓ।
ਹਾਂ।
ਗੁਲਗੁਲੇ ਵੀ ਬਣਾਉਣੇ ਆ ਫਿਰ।
ਹਾਂ।
ਸਹੀ, ਹਾਂ।
ਗੁਲਗੁਲਾ ਸਾਡੇ ਰਵੀ ਨੂੰ ਬਹੁਤ ਰਹਿੰਦਾ ਏ।
ਹਾਂ।
ਮੈਂ ਰੋਜ਼ ਦਈ ਜਾ।
ਗੁਲਗੁਲੇ ਆ, ਗੁਲਗੁਲੇ ਮੈਂ ਤਾਂ ਬਹੁਤ ਪਸੰਦ ਹੈ।
ਇੱਕ ਦਿਨ ਉਹ ਨਾ ਹੈ ਨਹੀਂ ਤੇ ਇੱਕ ਦਿਨ ਅਸੀਂ ਘਰਾਂ ਹੈ ਨਹੀਂ ਤੇ
ਨਾਨੀ ਦੋ ਤੈਨੂੰ ਪਸੰਦ
ਹਾਂ।
ਆਪੇ ਬੈਠ ਗਿਆ ਗੁੜ ਕਣ ਘੋਲ ਕੇ।
ਅੱਛਾ।
ਗੁੜ ਖਾ ਕੇ ਆਪੇ ਆਟਾ ਉਟਾ ਘੋਲ ਕੇ ਆਪੇ ਬਣਾ ਕੇ ਖਾ ਲਏ। ਸਾਡੇ ਮੈਂ ਕਿਹਾ ਮੁੰਡੇ ਤੂੰ ਕਿਆ ਕਰਿਆ ਏ? ਕਹਿੰਦਾ ਬਣਾਇਆ ਤਾਂ। ਮੈਂ ਕਿਆ ਬਣਾਇਆ? ਕਹਿੰਦਾ ਗੁਲਗੁਲੇ।
ਅੱਛਾ।
ਮੈਂ ਬੰਦਾ ਭਾਂਡੇ ਲਿਬੜੇ ਦਿਖੇ, ਮੈਂ ਕਿਹਾ ਅੱਜ ਕੁਛ ਕਰਿਆ ਵਾ।
ਨਹੀਂ, ਆਪ ਬਣਾ ਕੇ ਖਾ ਲੈਂਦਾ।
ਬਣਾ ਕੇ ਖਾ ਲੈ ਗੁਲਗੁਲੇ।
ਪਕੌੜੇ ਕੱਢ ਲੈਂਦਾ ਉਹ ਕੱਟ ਕੇ।
ਆਪੇ ਕਰ।
ਅੱਛਾ ਜੀ।
ਪਕੌੜੇ ਆਂਡਾ ਲੈ ਕੇ ਆਮਲੇਟ ਬਣਾ
ਜੇ ਉਹਦਾ ਬੇਸਣ ਦਾ ਵੀ ਆਹ ਬੇਸਣ ਦਾ ਕੜਾਹ ਖਾਣੇ ਜੀ ਕਰਦਾ ਏ ਤਾਂ ਉਹਨੇ ਬੇਸਣ ਦਾ ਕੜਾਹ ਬਣਾ ਕੇ ਖਾ ਲੈਣਾ। ਐਂ ਥੋੜੀ ਸਾਨੂੰ ਦੇਖਣਾ ਵੀ ਕਦ ਆਉਂਗੇ, ਮੈਨੂੰ ਬਣਾ ਕੇ ਦਊਂਗੇ।
ਹਾਂ।
ਕਹਿਣਾ ਨਹੀਂ, ਜਿਹੜੇ ਵੀ ਚੀਜ਼ ਨੂੰ ਜੀ ਕਰਨਾ ਉਹਨੇ ਆਪਣੀ ਬਣਾ ਕੇ ਖਾ ਲੈਣੀ।
ਬੱਲੇ।
ਖਾਣੇ ਕੋਲੇ ਤਾਂ ਨਹੀਂ ਉਹ ਕਰਦਾ।
ਬੇਸਣ ਦਾ ਕੜਾਹ ਬਣਾ ਲੈਂਦਾ, ਖਾ ਲੈਂਦਾ।
ਮਿੱਠੇ ਸ਼ੌਕੀਨ ਆ ਬਸ।
ਇੱਕ ਵਾਰੀ ਮੈਂ
ਐਂ ਤਾਂ ਭੁੱਖਾ ਤਾਂ ਨਹੀਂ ਰਹਿੰਦਾ।
ਐਨ ਵਧੀਆ ਬਣਾਉਂਦਾ।
ਫੇਰ ਪਿੱਛੇ ਤੇ ਨਾਲੇ ਮੰਮੀ ਨੂੰ ਖਿਲਾਤਾ ਬਣਾ ਕੇ, ਨਾਲੇ ਆਪ ਖਾ ਲਿਆ।
ਕੜਾਹ।
ਹੋਰ ਕਿਆ, ਬੇਸਣ ਦਾ।
ਨਾਲੇ ਆਏ ਨਹੀਂ ਵੀ ਕੱਚਾ ਰਹਿ ਗਿਆ।
ਐਨ ਵਧੀਆ।
ਪੋਤੀ ਦੀ ਘਾਟ ਉਹ ਪੂਰੀ ਕਰਦਾ।
ਹਾਂ।
ਪੋਤੀ ਕੁੜੀ ਨਹੀਂ ਨਾ ਹੈਗੀ, ਪੂਰੀ ਕਮੀ ਉਹ ਕਰਦਾ ਪੂਰੀ।
ਨਹੀਂ, ਕਮੀ ਆਏ ਆਪਣੀ ਬਣਾ ਕੇ ਖਾ ਲੈਂਦਾ।
ਹਾਂ, ਆਪ ਬਣਾ ਕੇ ਚੀਜ਼ ਖਾ ਲੈਣੀ, ਉਹ ਨਹੀਂ ਕਰਨਾ ਵੀ ਬਣਾਉਣੀ ਨਹੀਂ ਹੈਗੀ, ਮੈਂ ਕਹਿਣਾ ਵੀ ਤੁਸੀਂ ਮੈਨੂੰ ਬਣਾ ਕੇ ਦਿਓ। ਹਾਂ, ਜਦ ਜੀ ਕਰਨਾ ਉਹਨੇ ਆਪ ਬਣਾ ਕੇ ਖਾ ਲੈਣਾ।
ਵਧੀਆ ਗੱਲ ਐ, ਗਾਹਾਂ ਨਿਆਣਾ ਮਾਰ ਨਹੀਂ ਖਾਂਦਾ।
ਹਾਂ, ਪਕੌੜੇ ਪਕੌੜੇ ਸੀਗਾ ਉਹ ਵੀ ਬਣਾ ਕੇ ਖਾ ਲੈਣੇ।
ਹਾਂ।
ਇੱਕ ਵਾਰੀ ਅਸੀਂ ਕੋਈ ਨਹੀਂ ਤਾਂ ਹੈਗਾ ਨਾ, ਪਤਾ ਨਹੀਂ ਕਿਤੇ ਗਏ ਵੇ ਤੇ ਰੋਪੜ ਨੂੰ। ਇੱਕ ਆ ਮਾਰਾ ਦਾ ਮੁੰਡਾ ਸਾਲਾ ਇਹਨੂੰ ਬੁਲਾ ਲਿਆ ਸ਼ੱਬੂ ਨੂੰ। ਇੱਕ ਆਪ ਹੋ ਗਿਆ, ਦੋਨੇ ਜਣੇ ਸਾਡੇ ਆਤੇ ਨੂੰ ਪਕੌੜੇ ਪਕੂੜੇ ਲੱਗੇ ਬਣਾਉਣ।
ਬਸ।
ਮੈਂ ਕਿਹਾ ਆ ਕੇ ਹੁੰਦਾ ਏ? ਕਹਿੰਦਾ ਪਕੌੜੇ ਸਾਡਾ ਜੀ ਕਰਦਾ ਵਾ।
ਹਾਂ। ਜੀ।
ਉਹਨੂੰ ਬੁਲਾ ਲਿਆ ਮੁੰਡੇ ਨੂੰ, ਆਪੇ ਲੱਗੇ ਹੋਏ ਦੋਨੇ ਜਣੇ ਅੰਦਰ ਰਸੋਈ ਜਾ ਕੇ। ਮੈਂ ਕਿਹਾ ਦੇਖ ਲੈ ਤੂੰ ਪਕੌੜੇ ਬਣਾਉਂਦੇ।
ਚੱਲ ਸੌਗੀ ਬੁਲਾ ਲਈ ਗਿਆ ਨਾ।
ਹਾਂ, ਸੌਗੀ ਬੁਲਾ ਲਈ, ਬਣਾ ਕੇ ਖਾ ਲਏ ਜਦੇ।
ਨਾ ਨਾ, ਠੀਕ ਆ, ਵਧੀਆ ਗੱਲ ਆ।
ਹੋਰ ਕਿਆ, ਹਾਂ।
ਅਗਲਾ ਕਹਿੰਦਾ ਕਿਹਦੀਆਂ ਮਿੰਨਤਾਂ ਕਰੀ ਜਾਉਂਗੇ।
ਹਾਂ, ਕਿਹਦੀ ਮਿੰਤਾ ਕਰਨੀ ਵੀ ਬਣਾਇਓ ਬਣਾਇਓ, ਆਪ ਬਣਾ ਕੇ ਖਾ ਲੈਣੀ ਜੋ ਚੀਜ਼ ਜੀ ਕਰਨਾ।
ਜੇ ਵੀ ਮੰਮੀ ਨੂੰ ਕਹੂੰਗਾ, ਮੰਮੀ ਨੇ ਕਹਿਣਾ ਬਣਾ ਦਿੰਨੀ ਆ ਮੈਂ ਫਲਾਣਾ ਕੰਮ ਕਰ ਢਿਮਕਾ ਨਹੀਂ ਲੜਦਾ, ਹੁਣ ਤੇ ਪਹਿਲਾਂ ਬਣਾ ਕੇ ਖਾ ਲਈਏ।
ਸਹੀ ਗੱਲ ਆ।
ਹੋਰ ਕਿਆ।
ਉਹਨੂੰ ਵੇਚ ਲਾਉਂਦਾ ਹੁਣ।
ਹੋਰ ਕੀ।
ਨਾ ਨਾ, ਠੀਕ ਆ ਗੱਲ, ਵਧੀਆ।
ਬਣਾਣੇ ਦੀ ਨੀ ਉਹਨੂੰ ਕੌਲ ਹੈਗੀ, ਚਾਹੇ ਗਰਮੀ ਹੋਵੇ ਚਾਹੇ ਜੋ ਮਰਜ਼ੀ ਹੋਵੇ, ਚਾਹੇ ਜਿੰਨੀ ਮਰਜ਼ੀ ਗਰਮੀ ਹੋਵੇ, ਨਹੀਂ ਕਦੇ ਨਿਆਣੇ ਕਹਿੰਦੇ ਗਰਮੀ ਚੋਂ ਕਿਆ ਬਣਾਉਣਾ ਏ, ਪਰ ਉਹਨੂੰ ਨੀ ਉਹ ਹੈਗਾ, ਜਦੋਂ ਜੀ ਕਰਦਾ ਫਿਰ ਉਹਨੇ ਬਣਾ ਕੇ ਖਾਣੀ ਓ ਖਾਣੀ ਆ,
ਹਾਂ, ਨਾ ਦੀਦੀ। ਹਾਂ।
ਹਾਂ।
ਅੱਛਾ, ਚੱਲ ਫੇਰ ਤਾਂ ਦੀਦੀ ਫਾਇਦਾ ਵੈਸੇ।
ਫੇਰ ਨੀ ਕੌਲ ਕਰਦਾ। ਨਾ, ਹੋਰ ਕਿਆ।
ਜੇ ਕਿਤੇ ਬਾਈ ਚਾਂਸ ਤੈਨੂੰ ਅਸੀਂ ਫੂਲ ਰੱਖਣਾ ਹੋਊਗਾ, ਘਰਦਿਆਂ ਨੂੰ ਕੁਝ ਬਣਾ ਕੇ ਤਾਂ
ਦੂਆ ਨਹੀਂ ਕੁਛ ਬਣਾਉਣਾ।
ਹਾਂ, ਬਣਾ ਕੇ ਤਾਂ ਖਿਲਾ ਦੂੰਗਾ।
ਗਲਾ ਦੂੰਗਾ
ਕਿ ਨਹੀਂ ਦੀਦੀ ਜੀ?
ਜੇ ਰੋਟੀ ਨਹੀਂ ਆਉਂਦੀ, ਆਹ ਪਕੌੜੇ ਪਕੂੜੇ ਤਾਂ ਆਈ ਜਾਂਦੇ, ਉਹਦੇ ਕੋਲ ਢਿੱਡ ਭਰ ਦੇਣਾ ਉਹਨੇ ਵੀ ਲਓ ਖਾ ਲਓ ਭਾਈ।
ਹੋਰ ਕਿਆ। ਹੋਰ ਕਿਆ, ਉਹਦੇ ਨਾਲ ਭਰ ਜਾਣਾ। ਹੋਰ
ਨਾ ਨਾ, ਠੀਕ ਹੈ, ਵਧੀਆ। ਨਿਆਣਾ ਤਾਂ ਇਹੋ ਜਿਹਾ ਹੀ ਚਾਹੀਦਾ ਵੀ ਮਤਲਬ ਕੁਕਿੰਗ ਦਾ ਉਹਨੂੰ ਸ਼ੌਂਕ ਹੈਗਾ।
ਹਾਂ, ਕੁਕਿੰਗ ਦਾ ਹੈਗਾ, ਹੋਰ ਕੰਮ ਦਾ ਨਹੀਂ ਹੈਗਾ। ਹੋਰ ਤਾਂ ਕਰਦੇ ਸੀ ਵੀ ਇੱਧਰ ਦਾ ਵੀ ਸਰ ਜਵੇ, ਇੱਧਰ ਦਾ ਵੀ ਸਰ ਜਵੇ, ਹੋਰ ਕੁਛ ਨਹੀਂ ਸ਼ੌਂਕ ਉਹਨੂੰ।
ਹਾਂ।
ਕੁਕਿੰਗ ਦਾ ਹੀ ਆ ਬਸ।
ਮੈਸਾਂ ਮੂਸਾਂ ਤੇ ਟਲਦਾ ਹੀ ਆ।
ਮੈਸਾਂ ਮੂਸਾਂ ਤੇ ਟਲਦਾ ਏ।
ਲੈ ਉਦਣ ਵਿਆਹ ਮਾ ਜੀਜਾ ਜੀ ਕਹੀ ਗਏ, ਕਹਿੰਦੇ ਚੱਲ ਹੁਣ ਚੱਲੀਏ। ਉਹ ਨਹੀਂ ਪਤੰਦਰ ਘਰਾਂ ਆਇਆ, ਦੇਖ ਲਾ, ਇੱਧਰ ਉੱਧਰ ਹੀ ਫਿਰੀ ਗਿਆ, ਉਹਨੂੰ ਆਏਂ ਆ ਵੀ ਪਾਪੇ ਨੇ ਨਾਲ ਲੈ ਜਾਣਾ।
ਹਾਂ, ਵੀ ਮੈਨੂੰ ਕੱਖ ਕੁੱਖਾਂ ਨੂੰ ਕਹਿਣਾ ਵੀ ਕੱਖ ਵਢਾ ਦੇ, ਹੁਣ ਐਂ ਕਰਦੇ।
ਹਾਂ।
ਰਿਹਾ ਕਹਿੰਦਾ ਮੈਂ ਤਾਂ ਨਹੀਂ ਜਾਣਾ।
ਹੋਰ, ਹੋਰ, ਉਹਦਾ
ਵਿਆਹ ਰੋਜ਼ ਰੋਜ਼ ਆਉਂਦਾ ਹੈ ਸਾਡਾ ਵਿਆਹ।
ਉਹਨੂੰ ਐ ਵੀ ਵਿਆਹ ਵੀ
ਨਹੀਂ, ਚਲੋ, ਨਿਆਣੇ ਨੂੰ ਸ਼ੌਂਕ ਹੁੰਦਾ।
ਰਹਿੰਦਾ ਵੀ ਨਹੀਂ ਕਿਤੇ ਜਾ ਕੇ, ਉਹ ਪਹਿਲੀ ਵਾਰ ਵਿਆਹ ਨੂੰ ਰਿਹਾ ਇਹ ਨਹੀਂ, ਰਹਿੰਦਾ ਨਹੀਂ ਕਿਤੇ ਵੀ।
ਅੱਛਾ।
ਜੀ ਨਹੀਂ ਲੱਗਦਾ ਕਿਤੇ ਵੀ ਜਾ ਕੇ।
ਹਾਂ।
ਹੋਰ ਕਿਹੜਾ ਜਾਂਦਾ ਰਹਿੰਦਾ ਰਿਹਾ।
ਆ ਸਾਡੇ ਕੋਲ ਕਿਹੜਾ ਕਦੇ ਰਿਹਾ।
ਹਾਂ। ਪਹਿਲਾਂ ਛੋਟੇ ਛੋਟੇ ਹੁੰਦੇ ਚਲੇ ਜਾਇਆ ਕਰਦੇ ਤੇ, ਹੁਣ ਨਹੀਂ। ਜਦ ਤਾਂ ਉਹਨਾਂ ਨੂੰ ਜਦ ਇੱਕ ਛੁੱਟੀ ਆ ਗਈ ਨਾ, ਉਹਨੇ ਜਦੇ ਸਾਈਕਲ ਚੱਕ ਕੇ ਦੋਨਾਂ ਨੇ ਭੱਜ ਲੈਣਾ।
ਹਾਂ, ਹਾਂ।
ਚੱਲੇ ਨਾਨਕੇ।
ਹੋਰ, ਹੋਰ।
ਫਾਇਦਾ ਹੈ, ਜਦੇ ਚਲੇ ਜਾਂਦੇ ਤੇ।
ਹਾਂ।
ਵੀ ਚੱਲੇ।
ਅੱਗੇ ਤਾਂ ਹਰੇਕ ਦੁਸਹਿਰੇ ਨੂੰ ਆ ਜਾਇਆ ਕਰਦੇ ਤੇ ਉੱਥੇ ਵੀ ਮਾਮੇ ਦੁਸਹਿਰਾ ਦਿਖਾ ਕੇ ਲਿਆ।
ਹਾਂ, ਵੀ ਗੜਬੜੇ ਆ ਗਈ, ਗੜਬੜ ਵੀ ਜਾਣਾ।
ਹਾਂ, ਹੁਣ ਗਾਹਾਂ ਗਾਹਾਂ ਨਿਆਣਿਆਂ ਨੂੰ ਨਾ।
ਨਾਨਕੇ ਗੜਬੜੇ ਲੈ ਮੰਗਣ ਜਾਣਾ ਸੀ ਨਾਨਕੇ ਚਲੋ।
ਹਾਂ।
ਜੇ ਲੋਹੜੀ ਆਉਣੀ ਤਾਂ ਉਹਨਾਂ ਨੇ ਚਲੇ ਜਾਣਾ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਜਾਂ ਛੁੱਟੀ ਹੁੰਦੀ ਫਿਰ ਚਲੇ ਜਾਇਆ ਕਰਦੇ।
ਹੁਣ ਭਾਈ ਜਿਹੜਾ ਲਿਜਾਣੇ ਵਾਲਾ ਉਹ ਬਾਹਰ ਬੈਠਾ ਹੈ।
ਬਾਹਰ ਬੈਠਾ।
ਹਾਂ।
ਹੁਣ ਇਹ ਵੀ ਵਿਚਾਰਾ ਇਕੱਲਾ ਜਾਂਦਾ ਨਹੀਂ ਫਿਰ, ਨਹੀਂ ਦੋਹੇ ਚੱਲ ਜਾਂਦੇ ਤੇ ਸੌ।
ਨਹੀਂ, ਦੋਹੇ ਚੱਲ ਜਾਂਦੇ ਤੇ।
ਹੁੰਦੇ ਚਲੇ ਜਾਂਦੇ।
ਫੇਰ ਉੱਥੇ ਤੱਕ ਛੱਡ ਕੇ ਜਾਣਾ ਭਾਪੇ ਨੇ।
ਹੋਰ ਫਿਰ ਭਾਪੇ ਨੇ ਕਹਾ ਸੜਕ
ਇੱਥੇ ਤੱਕ ਛੱਡ ਕੇ ਜਾਣਾ।
ਉਹ ਪੁਲ ਟਪਾ ਕੇ।
ਕੱਚੀ ਪਹੀ ਤੱਕ ਛੱਡ ਕੇ ਜਾਣਾ।
ਹਾਂ।
ਫੇਰ ਜਾ ਕੇ ਕਹਿਣਾ ਮੀਤ ਨੂੰ ਜਾਂ ਪਹੁੰਚ ਕੇ ਕਰੋ ਭਾਈ ਫੋਨ ਕਰ ਦੂੰ।
ਹਾਂ।
ਟੈਨਸ਼ਨ ਰਹਿੰਦੀ ਨਿਆਣੇ ਦੀ।
ਨਹੀਂ, ਨਿਆਣੇ ਦੀ ਟੈਨਸ਼ਨ ਰਹਿੰਦੀ ਆ, ਗੱਲ ਤਾਂ ਆਹੀ ਆ।
ਜੇ ਇੱਧਰ ਤੇ ਜਾਣਾ ਤਾਂ ਕਹਿਣਾ, ਪੁੱਛ ਲੈ ਪਹੁੰਚ ਗਏ।
ਫਿਰ ਤਾਂ ਕਹਿਣਾ।
ਹੂੰ।
ਤਾਂ ਇਹਨਾਂ ਨੇ ਕਹਿਣਾ ਪਹੁੰਚ ਗਏ।
ਦਬੱਲੇ ਫੋਨ ਕਰਕੇ ਪੁੱਛਣਾ ਫੇਰ।
ਸਹੀ ਗੱਲ।
ਹੋ ਗਏ ਹੁਣ, ਪਹਿਲਾਂ ਤਾਂ 2 ਸਾਲ ਪਹਿਲਾਂ ਤਾਂ ਬਥੇਰੇ ਜਾਂਦੇ ਤੇ, ਲੋਹੜੀ ਮੰਗਣ ਜਾਣਾ, ਫਿਰ ਗੜਬੜੇ ਨੂੰ ਵੀ ਜਾਣਾ।
ਸਾਈਕਲ ਤੇ ਜਾਂਦੇ।
ਹਾਂ ਜੀ, ਹਾਂ।
ਹੁਣ ਸ਼ਰਮ ਮੰਨਦੇ।
ਨਹੀਂ, ਹੁਣ ਜਵਾਨ ਹੋ ਗਏ, ਜਵਾਨ ਹੋ ਗਏ ਹੁਣ, ਹਾਂ।
ਨਿਆਣੇ ਨੂੰ ਹੁੰਦਾ ਲਾਲਚ ਵੀ ਚੱਲ ਕੋਈ ਚੀਜ਼ ਪੈਸਾ ਬਣ ਜੂ ਸਾਨੂੰ, ਕੋਈ ਆਇਆ ਹੋ ਜੂ।
ਨਹੀਂ, ਅਸੀਂ ਬਥੇਰੀ ਮੰਗੀ, ਇਹਦੇ 'ਚ ਕੋਈ ਸ਼ਰਮ ਨਹੀਂ ਭਾਈ। ਅਸੀਂ ਤਾਂ ਜੀ ਤਿੰਨ ਤਿੰਨ ਪਿੰਡ ਗਾਹ ਦਿੰਦੇ ਤੇ ਇਸ ਤਾਂ। ਅਸੀਂ ਤਾਂ ਨਾ ਸ਼ਾਮ ਨੂੰ ਸਾਝਰੇ ਲੱਗ ਜਾਣਾ, ਰੇੜੂ ਵਾਲਾ ਵੀ ਗਾਹ ਦੇਣਾ। ਹੈਂ, ਉਧਰ।
ਅੱਗੇ ਕਰਦੀਆਂ ਤੀਆਂ।
ਮੈਂ ਵੀ ਮੰਗਦੀ ਹੁੰਦੀ ਸੀ।
ਹੋਰ ਕਿਆ, ਅਸੀਂ ਵੀ ਮੰਗਣੀ ਸਾਰੀਆਂ ਨੇ ਰਲ ਕੇ।
ਹਾਂ।
ਚਲੋ ਭਾਈ ਮੰਗ ਕੇ ਲਿਆਈਏ।
ਜਦ
ਸਮਾਂ ਠੀਕ ਤਾ।
ਉਮਰ ਇਹੋ ਜਿਹੀ ਹੁੰਦੀ ਨਾ, ਚੰਗਾ ਸਮਾਂ ਤਾ।
ਉਹ ਉਮਰ ਇਹੋ ਜਿਹੀ ਹੁੰਦੀ ਹੈ।
ਖੁਸ਼ੀ ਹੁੰਦੀ ਹੈ, ਯਾਨੀ ਕਿ ਤਿਉਹਾਰ ਆ ਗਿਆ, ਲੈ ਲੋਹੜੀ ਆ ਗਈ, ਲੈ ਗੜਬੜੇ ਆ ਗਏ,
ਪੈਸੇ ਇਕੱਠੇ ਹੋਣਗੇ।
ਹਾਂ।
ਪੈਸੇ ਇਕੱਠੇ ਹੋਣਗੇ ਸਾਨੂੰ ਹੁਣ।
ਬਿਲਕੁਲ।
ਹੋਰ ਕਿਆ।
ਹੁਣ ਨਿਆਣੇ ਨੂੰ ਜਦ ਤਾਂ ਰੁਪਈਆ ਵੀ ਮਿਲ ਜਾਂਦਾ ਤਾਂ ਵੀ ਖੁਸ਼ ਹੋ ਜਾਂਦੇ ਤੇ। ਹੁਣ ਤਾਂ 10 ਰੁਪਈਏ ਦੇ ਦੇ ਨਿਆਣਾ, ਉਹ ਵੀ ਕਹਿੰਦਾ ਰੱਖ ਲੈ ਤੂੰ ਕੋਲੇ। ਹਾਂ, ਮੈਂ ਕਿਆ ਕਰਨੇ 10 ਰੁਪਈਏ?
50-60 ਰੁਪਏ ਹੁੰਦੇ ਤੇ ਸਾਰੇ ਹੀ। 50-60 ਰੁਪਏ ਹੋਣੇ ਕੱਲੇ ਕੱਲੇ ਕੋਲ ਹੋਣੇ, ਇਕੱਠੇ ਹੋਏ ਪਏ ਸਾਰੇ, ਦੋ ਤਿੰਨ ਪਿੰਡਾਂ 'ਚ ਘੁੰਮ ਗਏ।
ਹਾਂ।
ਫਿਰ ਰੁਪਈਆ ਰੁਪਈਆ ਦਿੰਦਾ ਤਾਂ।
ਹੁਣ ਤਾਂ 100 ਰੁਪਏ ਨੂੰ ਵੀ ਕਹਿੰਦੇ ਲੈ ਆ 100 ਰੁਪਈਆ।
ਹਾਂ।
ਹੁਣ ਤਾਂ 100 ਵੀ ਨਹੀਂ ਗਿਣਦੇ।
ਸਹੀ ਗੱਲ ਆ। ਇਹ ਤਾਂ ਹੈ, ਹੁਣ ਗਾਹਾਂ ਗਾਹਾਂ ਜ਼ਮਾਨਾ ਚੇਂਜ ਹੋ ਮਹਿੰਗਾਈ ਦੇ ਹਿਸਾਬ ਨਾਲ ਨਿਆਣੇ ਵੀ ਹੁਣ ਮਹਿੰਗਾਈ ਦੇ ਹਿਸਾਬ ਨਾਲ ਚੱਲਦੇ।
ਗਿਆ। ਹੋਰ ਕਿਆ।
ਅਗਲਾ ਕਹਿੰਦਾ
ਇੰਨੇ ਦਾ ਕੁਛ ਨਹੀਂ ਆਉਣਾ, ਹੋਰ ਦੋ।
ਵੀ ਹੋਰ ਤਾਂ ਜ਼ਿਆਦਾ ਦੋ ਹੁਣ।
ਹੋਰ ਕਿਆ, ਅਗਲਾ ਕਹਿੰਦਾ 10 ਰੁਪਏ ਦਾ ਕਿਆ ਹੋਣਾ, ਹੋਰ ਦੇ।
ਹੁਣ ਤਾਂ ਪਟਾਕੇ ਨਹੀਂ ਆਉਂਦੇ, ਪਟਾਕੇ ਮੈਂ ਕਹਿੰਦੀ ਨਿੱਕੇ ਨਿੱਕੇ ਫੁੱਲਝੜੀਆਂ ਜਾਂਦੀਆਂ 100 ਦੀਆਂ ਸਾਰੀਆਂ।
ਹੋਰ ਹੋਰ।
ਬਸ ਇੱਕ ਦੋ ਪੈਕਟ ਦੇ ਦੇ ਬਸ।
ਬਹੁਤ ਮਹਿੰਗੇ ਹੋ ਗਏ ਪਟਾਕੇ।
ਅੱਗੇ ਤਾਂ ਦੀਵਾਲੀ ਆਣੀ, ਪਾਪੇ ਨੇ 1000 ਰੁਪਏ ਦੇ ਸਾਨੂੰ ਬੰਬ ਲਿਆ ਦੇਣਾ, ਸਾਰੇ ਪਟਾਕੇ ਪਟੂਕੇ ਲਿਆ ਦੇਣੇ।
ਹਾਂ।
ਅਸੀਂ ਤਾਂ ਖੁਸ਼ ਹੋ ਜਾਣਾ ਵੀ ਲੈ 1000 ਰੁਪਏ ਦੇ ਜਦ ਇੰਨੇ ਆ ਜਾ ਕਰਦੇ ਤੇ।
ਹਾਂ।
ਹੁਣ ਲੈਣ ਜਾਓ, ਹੁਣ ਅਗਲਾ ਲਿਫਾਫੇ ਪਏ ਵੀ ਨਹੀਂ ਦਿਖਦੇ ਵੀ ਆ ਗਏ।
1000, ਹਾਂ, ਹੁਣ ਤਾਂ ਹਾਂ, 1000 ਰੁਪਏ ਦੇ ਤਾਂ ਹੁਣ 2 ਕਿੱਲੋ ਕਾਲਾ ਲਿਫਾਫਾ ਹੀ ਭਰਦਾ ਬਸ।
ਲਿਫਾਫੇ 'ਚ ਵੀ 1000 ਰੁਪਏ ਦੇ ਆ।
ਉਹੀ ਤਾਂ ਕਹਿੰਦੇ ਆ।
ਹੋਰ?
ਜਦ ਇੰਨੇ ਲਿਫਾਫੇ ਇੰਨੇ ਆ ਜਾਇਆ ਕਰਦੇ ਤੇ ਪਟਾਕੇ।
ਹਾਂ, ਸਾਰੇ ਜੇ ਚੰਗੇ ਚੰਗੇ ਬੰਬ ਲੈਣੇ ਨਾ, ਜਿਹੜੇ ਥੋੜੇ ਜਿਹੇ ਬੜੇ ਆ, ਉਹ ਤਾਂ 200-200 ਨੂੰ ਡੱਬੀ ਹੋਈ ਵੀ।
ਹਾਂ। ਹਾਂ, ਹੁਣ ਤਾਂ ਬਹੁਤ ਹਾਂ, ਮਾੜੇ ਜਿਹੇ, ਹੋਰ ਕਿਆ।
ਵਿੱਚ ਹੁੰਦੇ ਕਿੰਨੇ, 10 ਬੰਬ। ਹੋਰ।
ਅੱਗੇ ਇੰਨੇ ਆ ਜਾਣੇ, ਫਿਰ ਸਾਰੇ ਜਣੇ ਵੰਡਣੇ।
ਹਾਂ।
ਹਾਂ, ਵੰਡ ਕੇ ਇੰਨੇ ਦੇਣੇ, ਕੱਲੇ ਕੱਲੇ ਨੂੰ ਇੰਨੇ ਦੇਣੇ ਵੀ ਆਹ।
ਉਹ ਕਿੱਲੇ, ਉਹ ਹੁਣ ਇੰਨੀ ਇੰਨੀ ਕੁ ਆਉਂਦੀ ਜੀ, ਪਰ ਹੁਣ ਤੁਹਾਡੇ ਵੱਲ ਫਿਰ ਉਧਰ ਰੇਟ ਵੀ ਬਹੁਤ ਹੋ ਗਿਆ ਜੀ।
ਹਾਂ, ਉੱਧਰ ਰੇਟ।
ਉਧਰ ਤਾਂ ਹੁਣ ਮੈਨੂੰ ਲੱਗਦਾ 3-4 ਕਰੋੜ ਨੂੰ ਕਿੱਲਾ ਹੋ ਗਿਆ।
ਹਾਂ, ਉੱਧਰ ਤਾਂ ਬਹੁਤ ਮਹਿੰਗੀ ਜ਼ਮੀਨ ਆ ਹੁਣ।
ਉੱਧਰ ਮੇਰਾ ਭਾਣਜਾ ਪਤਾ ਕਬੈੜੀ ਹੈ ਨਾ ਭੈਣ ਮੇਰੀ, ਉਹ ਕਹਿੰਦਾ 6.5 ਕਰੋੜ ਨੂੰ ਕਿੱਲਾ ਹੋ ਗਿਆ ਕਹਿੰਦਾ।
ਫੇਰ ਉਹੀ ਤਾਂ ਹੈ।
ਸਾਨੂੰ ਕਹਿੰਦਾ ਮੈਨੂੰ ਇੱਧਰ ਦੇਖੋ ਕਿਤੇ 5-4 ਕਿੱਲੇ।
ਨਿਊ ਚੰਡੀਗੜ੍ਹ ਆ ਗਿਆ ਨਾ ਜੀ।
ਹਾਂ, ਉਹ ਚੰਡੀਗੜ੍ਹ ਤੇ ਆਉਂਦੀ ਹੈ।
ਹਾਂ ਜੀ, ਹਾਂ, ਹਾਂ, ਹਾਂ।
ਮੋਹਾਲੀ ਵਿੱਚ ਹੈ ਨਾ ਉਹ ਪਿੰਡ।
ਹਾਂ ਜੀ, ਚੰਡੀਗੜ੍ਹ ਚ ਆ ਗਿਆ ਸਿਸਟਮ ਸਾਰਾ ਹੀ। ਉੱਥੇ ਕਿੱਥੇ ਲੱਗਦਾ ਤਾ ਜੀ ਵੀ ਉੱਥੇ ਕਦੇ ਰੇਟ ਵਧ ਜੂਗੇ, ਦੇਖ ਲਓ।
ਬਹੁਤ ਲੱਗਦਾ ਤਾਂ।
ਹਾਂ।
ਇੱਕ ਵਾਰੀ ਮੈਨੂੰ ਭਾਪੇ ਬੂਆ ਕਹਿੰਦੀ ਸੀ, ਮੇਰਾ ਰਿਸ਼ਤਾ ਵੀ ਉੱਧਰ ਕਰਾ ਦਿੰਦੇ ਆ।
ਹਾਂ।
ਬੂਆ ਜਿਹੜੀ ਹਰੀਪੁਰੇ ਕਹਿੰਦੀ ਸੀ।
ਹਾਂ।
ਪਾਪਾ ਕਹਿੰਦਾ ਮੈਂ ਨਹੀਂ ਕਰਨਾ, ਕਹਿੰਦਾ। ਕਹਿੰਦਾ ਉੱਥੇ ਨਹੀਂ ਕਰਨਾ, ਕਹਿੰਦਾ ਮੇਰੀ ਕੁੜੀ ਪਾਣੀ ਭਰਦੀ ਮਰ ਜੂਗੀ, ਕਹਿੰਦਾ ਉੱਥੇ।
ਪਹਿਲਾਂ ਕਹਿੰਦਾ ਪਾਣੀ ਭਰਦੇ ਤੇ ਚੱਲ।
ਕਹਿੰਦਾ ਪਾਣੀ ਭਰਦੀ ਮਰ ਜੂਗੀ ਮੇਰੀ ਕੁੜੀ, ਕਹਿੰਦਾ ਮੈਂ ਤਾਂ ਨਹੀਂ ਕਹਿੰਦੀ, ਸਾਨੂੰ ਨਹੀਂ ਤੁਸੀਂ ਵਿਆਹਿਆ। ਕਹਿੰਦਾ ਤੇਰੇ ਬਾਪ ਨੇ ਵਿਆਹਿਆ ਤਾਂ, ਕਹਿੰਦਾ ਮੈਂ ਨਹੀਂ ਵਿਆਹਣੀ ਕੁੜੀ।
ਪਾਣੀ ਕਿਤੇ ਦੂਰ ਤੇ ਲਿਆਉਣਾ ਪੈਂਦਾ।
ਵੀ ਪਾਣੀ ਫਿਰ ਜਦ
ਨਾ, ਦੂਰ ਤੋਂ ਹੀ ਆਉਂਦੇ ਤੇ ਪਾਣੀ।
ਹਾਂ।
ਜਦ ਕਿਤੇ ਮੋਟਰਾਂ ਮਾਟਰਾਂ ਹੰਟੀਆਂ ਹੁੰਦੀਆਂ ਸੀ,
ਨਾ, ਠੀਕ ਹੈ ਗੱਲ।
ਟੂਟੀ ਪਰ ਪਾਣੀ ਜਿਹੜੇ ਤਾਂ ਸੜਕ ਪਰ ਟੂਟੀ ਆ ਬੂਆ ਹੋਰਾਂ ਦੇ।
ਹੰਟੀ ਗੇਰ ਕੇ ਲਿਆਉਂਦੇ ਹੁੰਦੇ।
ਹਾਂ।
ਹੁਣ ਤਾਂ ਘਰ ਆ ਗਈ, ਇਹ ਸੜਕ ਪਰ ਟੂਟੀ ਆ ਘਰ ਤੇ, ਉੱਥੇ ਤੇ ਘੜਾ ਚੱਕ ਕੇ ਘਰ ਨੂੰ ਲਿਆਉਣਾ।
ਅੱਛਾ।
ਘੜੇ ਭਰਦੇ ਹੁੰਦੇ ਤੇ ਅੱਗੇ।
ਘੜੇ ਭਰਦੇ ਤੇ।
ਭਰਦੇ ਹੁੰਦੇ ਤੇ ਇਹਨਾਂ ਦੇ।
ਅਸੀਂ ਵੀ ਬੂਆ ਦੇ ਨਾ ਟੂਟੀਆਂ ਤੇ ਪਾਣੀ ਬਾਹਰ।
ਅੱਛਾ, ਅੱਛਾ।
ਫਿਰ ਬਹੁਤ ਔਖਾ ਕੰਮ ਤਾਂ, ਜਦ ਪਾਪੇ ਬੂਆ ਲੱਗੀ ਦੱਸਣ ਰਿਸ਼ਤੇ ਨੂੰ, ਕਹਿੰਦੀ ਮੈਂ ਕਰਾ ਦਿੰਦੀ ਮੀਤ ਦਾ ਰਿਸ਼ਤਾ।
ਹਾਂ।
ਤੇ ਪਾਪਾ ਜੀ ਮੈਨੂੰ ਕਹਿੰਦਾ ਮੈਂ ਤਾਂ ਨਹੀਂ ਕਰਦਾ।
ਹਾਂ।
ਕਹਿੰਦਾ ਮੇਰੀ ਕੁੜੀ ਤਾਂ ਪਾਣੀ ਭਰਦੀ ਮਰ ਜੂ ਉੱਥੇ ਤੁਹਾਡਾ।
ਬੂਆ ਹੋਰਾਂ ਦੇ ਵੀ ਤਾਂ ਘੜੇ ਭਰਦੇ ਤੇ ਬਿੰਦਰ ਖਾਲੇ ਦੇ ਵੀ।
ਹਾਂ।
ਅੱਛਾ।
ਉਹਨਾਂ ਦੇ ਭਰਦੇ ਪਰਾਂ ਮੂਹਰੇ ਨਹੀਂ ਤਾਂ ਉਹ।
ਹਾਂ।
ਮੂਹਰੇ ਜਿਹੜਾ ਮਕਾਨ ਤਾਂ ਇਹਨਾਂ ਦਾ ਗਈ ਚ।
ਹਾਂ, ਹਾਂ, ਹਾਂ।
ਘੜਾ ਭਰ ਕੇ ਲਿਆ ਕੇ ਤਾਂ ਅੰਦਰ ਰੱਖਣਾ।
ਘੜੇ ਵੀ ਐਡੇ ਐਡੇ ਮੱਟ
ਘੜੇ ਵੀ ਬੜੇ ਹੁੰਦੇ, ਮੱਟ ਜੇ ਭਾਂਡੇ ਦੇ।
ਸਾਨੂੰ ਬਰਤਨ।
ਉਹ ਜ਼ਿਆਦਾ ਅਸਲ ਚ ਨਾ ਘੜੇ ਹੀ ਨਾ ਪਾਣੀ ਵੈਸੇ ਸਰਕਾਰੀ ਉਹ ਮੈਨੂੰ ਲੱਗਦਾ ਆਉਂਦਾ ਹੁੰਦਾ ਤਾਂ ਮਾੜਾ ਮੋਟਾ।
ਹਾਂ, ਉਹੀ ਆਉਂਦਾ ਤਾ।
ਹਾਂ। ਸਾਡੇ ਆਏਂ ਤਾਂ ਸਾਡੇ ਘਰ ਕੋਲ ਟੂਟੀ ਹੁੰਦੀ ਸੀ।
ਹਾਂ। ਘੜੇ ਵੀ ਐਡੇ ਐਡੇ ਬੜੇ ਹੋਏ ਕਰਦੇ ਤੇ ਬਹੁਤ ਔਖੇ, ਸੌਖੇ ਭਰਦੇ ਤੇ।
ਹਾਂ।
ਪਾਣੀ ਜਾਂਦਾ ਤਾ ਉਹਨਾਂ ਵਿੱਚ।
ਹਾਂ।
ਬੂਆ ਇਹਨੇ ਛੇ ਛੇ ਸੱਤ ਸੱਤ ਰੱਖੇ ਵੇ ਹੋਣੇ। ਪਹਿਲਾਂ ਉਹ ਭਰਨੇ ਪਾਣੀ ਦੇ ਉੱਥੇ।
ਇਹ ਤਾਂ
ਲਿਆ ਤਾਂ ਉਹਨਾਂ ਵਿੱਚ ਥੱਲਣੇ।
ਹੋਰ ਲਿਆ ਕੇ
ਉਹਨਾਂ ਤੋਂ ਮੱਟ ਹੁੰਦੇ ਤੇ ਐਡੇ ਐਡੇ।
ਹਾਂ।
ਉਹਨਾਂ ਵਿੱਚ ਥੱਲ ਲੈਣੇ, ਛੋਟੇ ਘੜੇ ਭਰ ਲਿਆਉਣੇ, ਬੜਿਆਂ ਨੂੰ ਥੱਲ ਦੇਣੇ।
ਸਹੀ ਗੱਲ ਆ ਜੀ।
ਹਾਂ, ਫਿਰ ਆਪਣਾ ਸਾਰਾ ਦਿਨ ਵਰਤੀ ਜਾਣਾ, ਕੱਪੜੇ ਵੀ ਧੋਣੇ ਆ। ਅੱਜ ਆਦਮੀਆਂ ਨੂੰ ਤਾਂ ਬਾਹਰ
ਨਹਾ ਲੂ ਲੈਣਾ।
ਹਾਂ।
ਘਰਾਂ ਨਹਾਉਣਾ, ਆਦਮੀਆਂ ਨੇ ਖੂਹ ਪਰ ਨਹਾਉਣਾ ਜਦ।
ਬਿਲਕੁਲ।
ਬਾਥਰੂਮ 'ਚ ਲਹਿਦਾ ਪਾਣੀ ਭਰਨਾ, ਪੀਣੇ ਲਹਿਦਾ ਭਰਨਾ, ਕੱਪੜੇ ਲਹਿਦਾ ਭਰਨਾ।
ਬਹੁਤ ਪਾਣੀ ਭਰ ਹੁੰਦਾ ਤਾ।
ਉਹ ਵੀ ਟਾਈਮ ਤੇ ਦੇਖ ਲਓ, ਹੈ ਜੀ।
ਜਿਹੜਾ ਕਹਿੰਦਾ ਟਾਈਮ ਦਾ ਸੀ ਨਾ ਦਮ ਟੁੱਟ ਜਾਂਦਾ ਤਾ, ਸਾਡਾ ਤਾਂ ਪਾਣੀ ਭਰ ਦਿੰਦਾ ਸੀ, ਜਿਹੜਾ ਦਮ ਟੁੱਟ ਜਾਣਾ, ਸਾਡਾ ਗੋਹਾ ਚੱਕਣਾ,
ਫਿਰ ਹੋਰ ਕੰਮ ਕਰਨੇ,
ਫਿਰ ਹੋਰ ਘਰ ਦੇ
ਸਾਰੇ ਕੰਮ ਕਰਨੇ।
ਹਾਂ।
ਪਾਣੀ ਬੰਦੇ ਦਾ ਦਮ ਚੜਾ ਦਿੰਦਾ ਤਾ ਉੱਤੇ।
ਹੁਣ ਤਾਂ ਘਰ ਘਰ ਟੂਟੀਆਂ।
ਪਾਣੀ ਭਰ ਕੇ ਵੀ ਹੋਰ ਕੁਛ ਨਹੀਂ ਤਾਂ ਹੁੰਦਾ ਵੀ ਲੈ ਹੁਣ ਪਾਣੀ ਭਰ ਲਿਆ, ਮੁੱਕ ਗਿਆ ਕੰਮ ਜਣੀ।
ਹਾਂ, ਇਹ ਵੀ ਗੱਲ ਆ।
ਪਾਣੀ ਦਾ ਬਹੁਤ ਔਖਾ।
ਹੁਣ ਤਾਂ ਨਲਕਾ ਚਲਾਉਣ ਦੀ ਵੀ ਲੋੜ ਨਹੀਂ, ਟੂਟੀ ਘੁਮਾਉਣ ਦੀ ਲੋੜ ਆ ਬਸ।
ਹਾਂ।
ਹਾਂ।
ਹੱਥਾਂ ਟੂਟੀ ਜਾਂਦੀ ਹੈ ਨਾਲ।
ਪਾਣੀ
ਮਰੋੜਨੀ ਵੀ ਤੁਹਾਨੂੰ ਔਖੀ ਲੱਗਦੀ।
ਤੁਹਾਨੂੰ ਵੀ ਔਖੀ ਲੱਗਦੀ, ਸੱਚੀ ਗੱਲ ਹੈ।
ਜੇ ਤੁਸੀਂ ਜਦ ਦੇਖਦੇ ਤਾਂ ਤੁਹਾਨੂੰ ਪਤਾ ਲੱਗਦਾ।
ਹਾਂ।
ਤੁਸੀਂ ਕਹਿਣਾ ਤਾਂ ਬਾਬਾ ਕਿੱਥੇ ਐਡੀਆਂ ਐਡੀਆਂ ਕਰਤੀਆਂ ਰੱਬ ਨੇ, ਵਿਆਹ ਕਿੱਥੇ ਵਿਆਹਤੀਆਂ ਮਾਂ ਬਾਪਾਂ ਨੇ।
ਹਾਂ।
ਹਾਂ।
ਬਈ ਜਿਹੜਾ ਪੁਰਾਣੇ ਬਜ਼ੁਰਗਾਂ ਨੇ ਟਾਈਮ ਕੱਟਿਆ ਵਾ, ਉਹ ਤਾਂ ਉਹੀ ਜਾਣਦੇ ਵੀ ਕਿੱਕਣਾ ਕੱਟਿਆ ਵਾ, ਠੀਕ ਨੀ?
ਉਹ ਸਮਾਂ ਠੀਕ ਸੀਗਾ।
ਸਮਾਂ ਵਧੀਆ।
ਸਮਾਂ ਤਾਂ ਵਧੀਆ ਤਾ ਵੈਸੇ।
ਉਹ ਸਮਾਂ ਠੀਕ ਸੀਗਾ।
ਹਾਂ।
ਕੁੜੀ ਸੇਫ ਸੀਗੀ, ਡਰਦੀ ਵੀ ਸੀਗੀ।
ਹਾਂ।
ਜਿੱਧਰ ਨੂੰ ਮਰਜ਼ੀ ਜਾ ਵੀ ਸਕਦੀ, ਪਰ ਹੁਣ ਤਾਂ ਇੱਥੇ ਤੱਕ ਨਹੀਂ ਜਾ ਸਕਦੀ।
ਜਾ ਤਾਂ ਉੱਥੇ ਤਾਂ ਹੀ ਨਹੀਂ ਹੁੰਦਾ ਤਾਂ, ਘਰ ਦੇ ਕੰਮ ਜਾਣ ਨਹੀਂ ਤੇ ਦਿੰਦੇ ਕਿਤੇ ਨੂੰ।
ਨਹੀਂ, ਕੰਮ ਨਹੀਂ ਕਰਦੇ।
ਨਾਲੇ ਊਂ ਵੀ ਉਦੋਂ ਜਿੱਧਰ ਮਰਜ਼ੀ ਨੂੰ ਨਹੀਂ, ਉਹ ਚਲੋ ਜਿਹੜੇ ਹਿਸਾਬ ਨਾਲ ਤੁਸੀਂ ਕਹਿੰਦੇ ਆ ਠੀਕ ਆ, ਪਰ ਵੈਸੇ ਉਸ ਸਮੇਂ 'ਚ ਕੁੜੀਆਂ ਨੂੰ ਊਂ ਵੀ ਨਹੀਂ ਤੇ ਬਾਹਰ ਬਹੁਤਾ ਆਵਾਗੌਣ ਜਾਣ ਦਿੰਦੇ।
ਹਾਂ, ਹੋਰ ਕਿਆ। ਉਸ ਤਾਂ ਹੁਣ ਸਾਰੇ ਨਿਆਣੇ ਪੜ੍ਹਦੇ ਨਹੀਂ ਤੇ ਹੁੰਦੇ ਜਦ ਕੋਈ।
ਹਾਂ।
ਘਰਾਂ ਦੇ ਕੰਮਾਂ ਕਾਰਾਂ ਮੇ ਲੱਗੇ ਰਹਿੰਦੇ, ਪੜ੍ਹਦਾ ਕਿਹੜਾ ਤਾ ਜਦ?
ਕਿਹੜਾ ਪੜ੍ਹਦਾ ਤਾ ਜੀ ਜਦ?
ਅੱਗੇ ਸਕੂਲ, ਪਿੰਡ ਵਿੱਚ ਸਕੂਲ ਹੁੰਦੇ ਤੇ।
ਹਾਂ।
ਉੱਥੇ ਹੀ ਪੜ੍ਹਾ ਦੇਣੀਆਂ ਕੁੜੀਆਂ।
ਪਿੰਡ ਵਿੱਚ ਪੜ੍ਹਾ ਦੇਣੀਆਂ।
ਬਾਹਰ ਜਾਣ ਦੀ ਲੋੜ ਹੀ ਨਹੀਂ ਪੈਂਦੀ। ਕੱਪੜਾ ਜਿਹੜਾ ਨਿਆਣੇ ਨੂੰ ਆਪ ਲਿਆ ਕੇ ਦੇ ਦੇਣਾ, ਜਿਹੋ ਜਿਹਾ ਲਿਆ ਦੇਣਾ, ਉਹੋ ਜਿਹਾ ਪਾ ਲੈਣਾ।
ਪਾ ਲੈਣਾ।
ਫੁੱਲਾਂ ਵਾਲਾ ਚਾਹੀਦਾ ਬਸ।
ਹਾਂ।
ਫੁੱਲ ਚਾਹੀਦੇ ਵਿੱਚ ਰੰਗ ਬਰੰਗਾ ਚਾਹੀਦਾ ਵੀ ਸੋਹਣੇ।
ਦੇਖ ਕੇ ਖੁਸ਼ ਹੋ ਜਾਂਦੇ।
ਹਾਂ, ਫੁੱਲ ਦੇਖ ਕੇ ਖੁਸ਼ ਹੁੰਦੇ।
ਹਾਂ।
ਅੱਜ ਕੱਲ੍ਹ
ਮਹਿੰਗੇ ਵੀ ਨਹੀਂ ਤੇ ਆਉਂਦੇ ਕੱਪੜੇ।
ਹਾਂ।
ਹੁਣ ਤਾਂ ਇੰਨੀ ਮਹਿੰਗਾਈ, ਇੰਨੇ ਮਹਿੰਗੇ ਕੱਪੜੇ ਵੀ ਤਾਂ ਵੀ ਪਸੰਦ ਨਹੀਂ ਆਉਂਦੇ ਵੀ ਲੈ ਇਹੋ ਜਿਹਾ ਏ, ਲੈ ਮੈਂ ਪਾਇਆ ਵਾ ਵਿਆਹ ਨੂੰ, ਆਹ ਨਹੀਂ ਪਾਉਣਾ ਹੁਣ।
ਹਾਂ।
ਆਏਂ ਹੋ ਜਾਂਦਾ ਏ।
ਹੁਣ ਤਾਂ ਆਪਣੀ ਪਸੰਦ ਦੇ ਲੈਂਦੇ ਆ।
ਹਾਂ।
ਹੁਣ ਤਾਂ ਸੂਟ ਈ ਨਹੀਂ ਪੂਰੇ ਹੁੰਦੇ। ਸੂਟਾਂ ਨੇ ਹੀ ਦਿਵਾਲਾ ਕੱਢਿਆ ਪਿਆ।
ਅੱਗੇ ਕਿਆ ਹੁੰਦਾ, ਆਦਮੀਆਂ ਕੋਲ ਵੀ ਇੱਕ ਸੂਟ ਹੁੰਦਾ ਤਾ ਜਾਣੇ ਆਉਣੇ ਨੂੰ, ਸਾਰੇ ਆਦਮੀ ਜਿਹਨੇ ਜਾਣਾ ਹੋਣਾ ਪਾ ਲੈ ਜਾਣਾ।
ਹਾਂ।
ਮੇਰੀ ਦਾਦੀ ਨੇ ਕਹਿਣਾ ਕਿ ਇੱਕ ਸੂਟ ਹੋਣਾ, ਜਿਹਨੇ ਜਾਣਾ ਉਹੀ ਪਾ ਲੈ ਜਾਣਾ ਆਦਮੀਆਂ ਨੇ, ਇੱਕ ਕਦੇ ਜਾ ਆਉਣਾ ਜਿੱਥੇ ਜਾਣਾ।
ਸਹੀ ਗੱਲ ਹੈ ਜੀ।
ਅੱਗੇ ਪੈਸਾ ਵੀ ਘੱਟ ਤਾ, ਮਹਿੰਗਾਈ ਵੀ ਘੱਟ ਤੀ।
ਹਾਂ।
ਪਰ ਅਰਲਾ ਸਰਲਾ ਵੀ ਤਾਂ ਹੈ ਤਾਂ ਵੀ ਹਾਂ, ਇਹ ਜੇ ਪਾਉਣੇ, ਇਹ ਜੇ ਪਾਉਣੇ, ਇਹ ਵੀ ਨਹੀਂ ਤਾਂ ਹੈਗਾ।
ਇਹ ਵੀ ਨਹੀਂ ਤਾਂ ਹੈ।
ਵੀ ਮੈਂ ਇੱਕ ਦੂਏ ਦੇ ਨਹੀਂ ਪਾਣੇ, ਜਿਹਨੇ ਦੇਖੇ ਉਹੀ ਪਾ ਲੇ।
ਬਿਲਕੁਲ, ਬਿਲਕੁਲ, ਇਹ ਤਾਂ।
ਜ਼ਮਾਨਾ ਤਾਂ ਵੈਸੇ ਵਧੀਆ।
ਵਧੀਆ, ਉਹੋ ਜਿਹਾ ਮੁੜ ਕੇ ਆਉਣਾ ਹੀ ਨਹੀਂ।
ਜਦ ਨਾ ਮਾਸੀ ਜੀ ਲੋਕਾਂ ਨੂੰ ਪੈਸੇ ਦੀ ਤਮਾ ਨਹੀਂ ਤੀ।
ਹਾਂ।
ਹੁਣ ਕਿਆ ਹੋ ਗਿਆ, ਹੁਣ ਜਿਹੜੇ ਬੰਦੇ ਕੋਲ, ਮੇਰੇ ਵਰਗੇ ਕੋਲ ਮੰਨ ਲਓ 5000, ਮੈਨੂੰ ਆਏਂ ਭੁੱਖ ਲੱਗੀ ਵੀ ਮੇਰੇ ਕੋਲ 10 ਆ ਜਾਵੇ।
ਹਾਂ।
ਜਿਹਦੇ ਕੋਲ ਕਰੋੜ ਆ, ਉਹਨੂੰ ਆਏਂ ਆ ਵੀ ਮੇਰੇ ਕੋਲ 2 ਕਰੋੜ ਹੋ ਜਾਵੇ। ਆਹ ਚੀਜ਼ ਆ। ਹੁਣ ਜਦ ਤਾਂ ਲੋਕ ਹਫ਼ਤਾ ਹਫ਼ਤਾ ਰਿਸ਼ਤੇਦਾਰੀਆਂ ਚੋਂ, ਪਹਿਲਾਂ ਵਿਆਹ ਹੁੰਦਾ ਤਾਂ ਹਫ਼ਤਾ ਪਹਿਲਾਂ ਚੱਲ ਜਾਂਦੇ ਤੇ।
ਹਾਂ।
ਹੁਣ ਤੁਸੀਂ ਐਂ ਦੇਖ ਲਿਓ, ਅਗਲਾ ਐਟ ਏ ਟਾਈਮ ਹੀ ਪਹੁੰਚੂ।
ਜਦੇ ਪਹੁੰਚੂ, ਜਦੇ ਰੋਟੀ।
ਆਪਣਾ ਸ਼ਗਨ ਫੜਾਉਂਦਾ ਅਗਲਾ, ਰੋਟੀ ਖਾਂਦਾ, ਜਦੇ ਭੱਜ ਜਾਂਦਾ। ਹੈ ਜੀ। ਹੁਣ ਪੈਸੇ ਦੀ ਤਮਾ ਜਿਹੜੀ ਹੋ ਗਈ ਨਾ, ਪੈਸੇ ਕਰਕੇ ਵੀ ਮੈਂ ਦਿਹਾੜੀ ਨਾ ਮੇਰੀ ਖਰਾਬ ਹੋ ਜਾਵੇ, ਮੈਂ ਕਮਾ ਲਵਾਂ।
ਹਾਂ। ਬਸ ਮੈਂ ਕਮਾ ਲਵਾਂ।
ਹੁਣ ਪੈਸੇ ਪਿੱਛੇ ਲੋਕ ਜ਼ਿਆਦਾ, ਚਾਹੇ ਮੈਂ ਆ, ਮੈਂ ਆਪਣੇ ਪਰ ਵੀ ਗੱਲ ਲਾ ਕੇ ਦੱਸਦਾ। ਹਾਂ ਜੀ ਹਾਂ, ਹੁਣ ਸਭ ਦਾ ਹੀ ਆਹੀ ਹਾਲ। ਆਪਾਂ ਕਿਸੇ ਦੇ ਨਹੀਂ, ਆਪਾਂ ਆਪਣੇ ਤੇ ਹੀ ਸ਼ੁਰੂ ਕਰਦੇ।
ਹਾਂ।
ਹੁਣ, ਹਾਂ, ਹੁਣ ਆਹ ਸਿਸਟਮ ਹੋ ਗਿਆ ਜੀ।
ਹਾਂ।
ਹੁਣ ਅੱਗੇ
ਕਣਕ ਬੀਜਦੇ ਹੁੰਦੇ ਤਾਂ ਕੋਈ ਰੇਹ ਨਹੀਂ ਪਾਉਣਾ, ਕੋਈ ਨਹੀਂ ਕਰਨਾ।
ਹਾਂਜੀ। ਹੋਰ, ਹੋਰ।
ਗਡਾਈ ਕਰ ਆਉਣੀ ਹੈ।
ਹਾਂ।
ਦੇਸੀ ਰੇਹ ਪਾ ਦੇਣਾ, ਬਥੇਰੀ ਸੋਹਣੀ ਕਣਕ ਹੋ ਜਾਂਦੀ।
ਵਧੀਆ ਹੋ ਜਾਂਦੀ ਤੀ ਜੀ। ਅੱਗੇ ਤਾਂ ਜੀ ਕਹਿੰਦੇ ਜਿਹੜੀ ਜੀਰੀ, ਕਹਿੰਦੇ ਜਿੱਦਾਂ ਹੁਣ ਆਹ ਟਾਈਮ 'ਚ ਜੀਰੀ ਵੱਢਣੀ ਆ, ਕਹਿੰਦੇ ਜੀਰੀ ਦੇ ਵਿੱਚੇ ਬਰਸੀਨ ਦਾ ਛੱਟਾ ਦੇ ਦੇ ਕਰਦੇ ਤੇ ਜੀ।
ਹੋ ਗਈ ਵਧੀਆ। ਹਾਂ, ਉਹ ਵਿੱਚੇ ਜੰਮ ਆਉਂਦੀ।
ਹਾਂ, ਜੀਰੀ ਵੱਢ ਲੈਂਦੇ ਤੇ ਬਰਸੀਨ ਜੰਮ ਜਾਂਦੀ ਤੀ।
ਬਰਸੀਨ ਜੰਮ ਆਉਂਦੀ ਸੀ।
ਆਹ ਸਿਸਟਮ ਚੱਲਦੇ ਤੇ ਜੀ।
ਹੁਣ ਤਾਂ ਬਸ ਤੂੰ ਜਾਣਦੇ।
ਹਾਂ।
ਹੁਣ ਤਾਂ ਬਈ ਜਿੰਨੀਆਂ ਮਤਲਬ ਸਪਰੇਹਾਂ ਪੈਂਦੀਆਂ ਹੁਣ ਹੁੰਦੀਆਂ, ਉਹਨੇ ਤਾਂ ਹੀ ਤਾਂ ਬੰਦੇ ਬਿਮਾਰ ਦੁਨੀਆ ਪੈਂਦੀ।
ਹਾਂ।
ਰੋਗ ਵੀ ਤਾਂ ਹੀ ਲੱਗਦੇ ਨੇ।
ਰੋਗ ਤਾਂ ਹੀ ਲੱਗਦੇ, ਉਹੀ ਗੱਲ ਹੈ।
ਅੱਗੇ ਕੋਈ ਨਹੀਂ ਬਿਮਾਰੀ
ਨਾ ਕੋਈ ਸਪਰੇਅ ਕਰਦਾ ਤਾ, ਨਾ ਯੂਰੀਆ ਵੀ ਤੇ ਪਾਉਂਦੇ ਹੁੰਦੇ, ਹੁੰਦਾ ਹੀ ਨਹੀਂ ਤਾਂ ਯੂਰੀਆ।
ਹਾਂ। ਸਹੀ ਗੱਲ ਹੈ।
ਕਿਸੇ ਨੇ ਇੱਕ ਅੱਧਾ ਥੈਲਾ ਲੈ ਆਂਦਾ, ਬਸ ਪਾ।
ਪਰ ਇਹ ਢੇਰ ਦਾ ਰੇਹ ਪਾ ਦੇਣਾ।
ਹਾਂ, ਢੇਰ
ਢੇਰ ਦਾ ਰੇਹ ਪਾ ਦੇਣਾ।
ਉਧਰ ਉਹਨੇ ਰੱਟਾ ਦੇਖ ਲਓ ਕਿਆ ਲਾਇਆ ਵਾ, ਲੈ।
ਪਾਪਾ, ਪਾਪਾ ਹੁੰਦੀ ਹੁੰਦੀ।
ਓ ਲੱਡੂ।
ਪਾਪਾ, ਪਾਪਾ, ਪਾਪਾ।
ਚਾਚੂ ਕਿੱਥੇ? ਚਾਚੂ।
ਚਾਚੂ ਕਿੱਥੇ ਆ?
ਚਾਚੂ ਕਿੱਥੇ?
ਜੇ ਤਾਂ ਇਹਨੂੰ ਬੁਲਾਓ ਫੇਰ ਨਹੀਂ, ਜੇ ਇੱਧਰ ਉੱਧਰ ਧਿਆਨ ਕਰ ਲਓ ਨਾ, ਫੇਰ ਬਹੁਤ ਛਾਲਾਂ ਮਾਰਦਾ ਜੀ। ਜਦ ਇਹਦੇ ਵੱਲ ਨੂੰ ਸਾਰੇ ਦੇਖਣ ਲੱਗ ਜਾਂਦੇ, ਫੇਰ ਨਹੀਂ, ਫੇਰ ਖੜ ਜਾ, ਆਓ ਦੇ, ਹੁਣ ਦੇਖ।
ਇਹ ਤੂੰ।
ਇਹ ਤੂਫਾਨ ਸਾਡਾ।
ਹਾਂ, ਫਿਰਦੀ ਹੈ।
ਉਹ ਤੂਫਾਨੂ।
ਸਵੇਰੋਂ ਗਿਰ ਗਈ। ਅੱਜ ਸਵੇਰੇ ਗਿਰ ਗਈ, ਅੱਸੀ ਜੀ ਮਰਾ ਲਈ ਇੱਥੇ।
ਕਿੱਥੇ ਗਿਰ? ਅੱਛਾ।
ਹੋਰ ਅਜੇ ਵੀ ਉਹ ਹੋਇਆ ਵਾ, ਛਿੱਲ ਹੋ ਗਿਆ।
ਕਿੱਥੇ ਗਿਰ ਗਈ?
ਕਮਰੇ ਕੋਲ ਉੱਧਰ।
ਕਿਹੜੇ ਕਮਰੇ ਕੋਲ?
ਸਾਡੇ ਆਪਣੇ ਕਮਰੇ ਕੋਲ ਉੱਥੇ, ਜਿੱਥੇ ਅਸੀਂ ਪੈਣਾ, ਉੱਥੇ ਸਾਡੇ ਕਮਰੇ 'ਚ।
ਅੱਛਾ।
ਦਰਵਾਜ਼ੇ ਦੀ ਅੱਸੀ ਜੀ ਮਰਾ ਲਈ।
ਲੈ ਦੱਸ।
ਹੋਰ ਰਾੜ ਪਾਤਾ ਇਹਨੇ, ਖਾਸੀ ਦਿਨ ਚੁੱਪ ਹੋਈ ਕੁੜੀ।
ਹੈ ਓਏ ਲੱਡੂ।
ਉੱਥੇ ਮਾੜਾ ਜਿਹਾ ਖੂਨ ਜਿਹਾ ਲੱਗਿਆ ਵਾ, ਵੱਜੀ ਜ਼ੋਰ ਦਾ ਵੱਜੀ ਨਾ।
ਛਿੱਲ ਹੋ ਗਿਆ ਨਾ, ਇਹ ਨਾ ਭੱਜਣ ਲੱਗੀ ਸੀ ਬਾਹਰ ਨੂੰ, ਬੈੱਡ ਤੇ ਉੱਤਰ ਕੇ ਕਹਿੰਦੀ, "ਪਾਪਾ ਆ ਗਿਆ, ਪਾਪਾ ਆ ਗਿਆ।" ਤੇ ਇਸੇ ਕਰਕੇ ਗਿਰ ਗਈ ਫਿਰ।
ਪਾਪਾ ਦਿਖ ਗਿਆ ਵੇ।
ਉਦਣ ਮਾਲ 'ਚ ਨਹੀਂ ਵੱਜੀ।
ਹੋਰ।
ਇਹ ਕਿਹੜਾ ਖੜਦੀ ਆ, ਤੇਜ਼ ਬਹੁਤ ਆ, ਹਿਲਤਾਂ ਬਹੁਤ ਕਰਦੀ।
ਨਾਲੇ ਤਿਲਕਦੇ ਮਾਲ ਵੀ ਤਾਂ ਸੈਂਡਲ ਦੂਏ ਤਿਲਕਦੇ ਹੀ ਆ। ਲੈ।
ਲੈ।
ਤੇਰੇ ਵਿੱਚ ਹੱਸੀ ਆਈ, ਦੇਖਿਆ?
ਹਾਂ, ਕਿਆ ਥਾ?
ਹਾਂ, ਕਿਆ ਹੋਇਆ ਤਾ?
ਹੱਸੀ ਆ।
ਚੱਲ ਆ ਪੈਸੇ ਲੈ ਲਓ ਇਹਦੇ, ਪੈਸੇ ਲੈ ਲਓ ਇਹਦੇ। ਲੈ ਦੇ ਦੇ ਮੈਨੂੰ ਪੈਸੇ।
ਪੈਸੇ ਤਾਂ ਬਾਹਰ ਨੂੰ ਕਰਦੀ।
ਦੇ ਦੇ ਮੈਨੂੰ ਪੈਸੇ, ਦੇ ਦੇ ਮੈਨੂੰ, ਦੇ ਦੇ। ਕੱਦੂ ਜੇ, ਉਹ ਕੱਦੂ ਜੇ।
ਵੀਰੇ ਤਾਂ ਬਹੁਤ ਗੁੱਸਾ ਕਰਦਾ ਇਹ, ਐ ਰੋ ਰੋ ਕੇ ਦਿਖਾਉਂਦਾ, ਬੁੱਲ ਕੱਢ ਕੱਢ ਕੇ, ਕੱਢ ਕੱਢ ਕੇ। ਰੋਣਾ ਕਿਵੇਂ? ਰੋਣਾ ਕਿਵੇਂ?
ਹਾਂ, ਵੀ ਆਪਣੇ ਆਪਣੇ ਫੁੱਕੇ ਜਾ ਹੋ ਗਿਆ।
ਹਾਂ।
ਵੀ ਲੜਨਾ ਨਹੀਂ ਭਾਈ, ਜਿੰਨੇ ਜਣੇ ਆ ਕੇ ਸਾਰੇ ਜੀ ਪੂਰੇ ਕਰ ਦੇਣੇ ਤੁਹਾਡੇ, ਇੰਨੇ ਤੇਰੇ, ਇੰਨੇ ਤੇਰੇ।
ਸਹੀ ਆ।
ਫੁੱਲਝੜੀਆਂ ਵੀ ਵੰਡ ਦੇਣੀਆਂ।
ਜਿੰਨੇ ਜਿੰਨੇ ਆਏ।
ਵੀ ਬਾਅਦ ਮਾ ਨਾ ਲੜਿਓ।
ਬਾਅਦ ਚ ਲੜਿਓ ਨਾ, ਮੈਂ ਨਹੀਂ ਚਲਾਏ, ਮੈਂ ਨਹੀਂ।
ਸਹੀ ਗੱਲ ਆ, ਹਾਂ। ਨਹੀਂ ਠੀਕ ਆ, ਉਹ ਜ਼ਮਾਨਾ ਵੀ ਠੀਕ ਤਾ ਵੈਸੇ।
ਹਾਂ, ਹੋਰ ਕਿਆ, ਵਧੀਆ ਤਾ।
ਹੁਣ ਤਾਂ ਮਹਿੰਗਾਈ ਹੋ ਗਈ ਬਹੁਤ ਜ਼ਿਆਦਾ।
ਲੜਦੇ ਵੀ ਤਾਂ ਨਿਆਣੇ।
ਹਾਂ।
ਲੈ ਕੇ ਫਿਰ ਆਏ, ਹੁਣ ਮੈਂ ਤਾਂ ਆਪਣੇ ਚਲਾ ਲਏ, ਹੁਣ ਤੈਂ ਚਲਾ ਤਾਂ ਲਈ, ਮੈਂ ਕਿੱਥੇ ਤਾਂ ਆਪਣੇ ਹੁਣ।
ਹਾਂ, ਬਿਲਕੁਲ, ਬਿਲਕੁਲ।
ਚੁੱਪ ਕਰ ਜਾਂਦੇ ਵਾਲੇ ਵੀ ਹੁਣ ਅਸੀਂ ਤਾਂ ਚਲਾ ਹੀ ਲਏ। ਹੁਣ ਤਾਂ ਕਹਿੰਦੇ ਆਪਣੇ ਰੱਖ ਲੈਣੇ, ਦੂਏ ਚੱਕ ਚੱਕ ਕੇ ਲੁਕੋ ਕੇ ਕਰੀ ਜਾਣੇ, ਕੱਢੀ ਜਾਣੇ।
ਉਹ ਜ਼ਮਾਨਾ ਚੰਗਾ ਤਾ।
ਉਹਦੇ ਮੁੱਕ ਲਵੇ, ਫਿਰ ਅਸੀਂ ਬਾਅਦ ਚ ਚਲਾਉਂਗੇ।
ਬਾਅਦ ਚ ਚਲਾਉਂਗੇ। ਸਹੀ ਗੱਲ ਆ। ਤੇ ਲਓ ਜੀ, ਹੁਣ ਭਾਈ ਦੀਦੀ ਉਹਨਾਂ ਨੇ ਵੀ ਜਾਣਾ ਏ, ਇਹ ਵੀ ਲੇਟ ਹੋ ਰਹੇ ਆ ਤੇ ਅਸੀਂ ਵੀ ਹੁਣ ਜਾਣਾ ਅੱਗੇ। ਤੇ ਹੁਣ ਮਿਲਦੇ ਆ ਜੀ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।